ਕਦੀ ਰੇਲ ਰੋਕ ਲਓ ਜੀ, ਕਦੀ ਭਾਰਤ ਬੰਦ ਕਰ ਦਿਓ ਜੀ, ਕਦੀ ਤੁਸੀਂ ਸ਼ਹਿਰ ਬੰਦ ਕਰ ਦਿਓ ਜੀ, ਕਦੀ ਤੁਸੀਂ ਟੋਲ ਟੈਕਸ ਫ੍ਰੀ ਕਰ ਦਿਓ ਜੀ। ਮਤਲਬ ਕੀ ਹੈ? ਸ਼ਰੇਆਮ ਦੇਖੋ ਟਰਾਲੀਆਂ, ਕਈ ਟਰਾਲੀ ਟਰੈਕਟਰਾਂ ਦੇ ਮੈਂ ਸੋਸ਼ਲ ਮੀਡੀਆ ਵੀਡੀਓ ਦੇਖੀ, ਭਿੰਡਰਾਂ ਵਾਲੇ ਦੀ ਫੋਟੋ ਲੱਗਣੀ, ਕਿਆ ਇਹ ਸਹੀ ਹੈ?
ਕਿੱਥੇ ਜਾ ਕੇ?
ਇੱਕ ਆਤੰਕਵਾਦੀ ਦੀ ਫੋਟੋ ਲੱਗਣੀ ਸਹੀ ਹੈ? ਤੁਸੀਂ ਵੱਡੇ ਵੱਡੇ ਪੱਥਰਾਂ ਤੇ ਬੰਦੀ ਸਿੰਘ ਰਿਹਾ ਕਰੋ, ਇਹ ਕੀ ਹੈ? ਹੁਣ ਤੁਸੀਂ ਹਿਸਾਬ ਲਗਾ ਲਓ, 15-20 ਦਿਨ ਹੋ ਗਏ ਬੈਠੇ, ਵਪਾਰ ਦਾ ਕਿੰਨਾ ਨੁਕਸਾਨ ਹੋ ਰਿਹਾ, ਮਾਲ ਦੀ ਆਵਾਜਾਈ ਰੋਕੀ, ਵਪਾਰੀ ਪਰੇਸ਼ਾਨ ਹੈ। ਕਿਸਾਨਾਂ ਨੂੰ ਤਾਂ ਚਲੋ ਹਰ ਚੀਜ਼ ਸਰਕਾਰ ਨੇ ਫ੍ਰੀ ਦੀ ਫੈਸਿਲਿਟੀ ਇਹਨਾਂ ਨੂੰ ਦਿੱਤੀ ਹੋਈ ਹੈ, ਬਿਜਲੀ ਫ੍ਰੀ ਇਹਨਾਂ ਨੂੰ ਹੈ, ਹਰ ਚੀਜ਼ ਇਹਨਾਂ ਨੂੰ ਫ੍ਰੀ ਹੈ। ਇੱਕੋ ਹੀ ਮੁੱਦਾ ਕਿ ਕਰਜ਼ਾ ਮਾਫੀ, ਆਡੀਆਂ ਇਹਨਾਂ ਦੇ ਘਰ ਖੜੀਆਂ, ਬੱਚੇ ਇਹਨਾਂ ਦੇ ਬਾਹਰ ਨੇ, ਕਿ ਸਾਡਾ ਕਰਜ਼ਾ ਮਾਫ ਕਰੋ, ਗੱਲ ਖਤਮ। ਬੱਚੇ ਬਾਹਰ ਨੇ, ਘਰ ਆਡੀਆਂ ਖੜੀਆਂ, ਘਰ ਵੱਡੀ ਵੱਡੀ ਗੱਡੀਆਂ ਖੜੀਆਂ।
ਬੱਚੇ ਬਾਹਰ ਕਿੱਦਾਂ ਗਏ ਪਤਾ ਤੁਹਾਨੂੰ? ਮਤਲਬ ਕਿਸਾਨਾਂ ਨੂੰ ਅੰਨਦਾਤਾ ਨਹੀਂ ਮੰਨਦੇ, ਉਹ ਅੰਨ ਉਗਾਉਂਦਾ ਅੰਨਦਾਤਾ ਨਹੀਂ ਮੰਨਦੇ।
ਮਸਲੇ ਮੈਂ ਨਹੀਂ ਮੰਨਦਾ, ਮੇਰੇ ਭਗਵਾਨ ਭੋਲੇਨਾਥ ਨੇ ਅੰਨਦਾਤਾ।
ਅਗਰ ਤੁਹਾਨੂੰ ਇੰਨਾ ਕੁ ਵਿਰੋਧ ਹੈ ਤਾਂ ਤੁਸੀਂ ਅੰਨ ਖਾਣਾ ਬੰਦ ਕਰ ਦਿਓ।
ਮੇਰੀ ਗੱਲ ਸੁਣੋ,
ਜਿਹੜੀ ਚੀਜ਼ ਕਿਸਾਨ ਉਗਾਉਂਦੇ ਉਹ ਖਾਣੀ ਬੰਦ ਕਰ ਦਿਓ ਫਿਰ, ਅਗਰ ਇੰਨਾ ਤੁਸੀਂ ਵਿਰੋਧ ਕਰ ਰਹੇ ਹੋ ਤਾਂ।
ਜਾਂ ਤੇ ਤੁਸੀਂ ਪਤਾ ਨਹੀਂ ਕਿਹੜੀ ਖੁੰਦਕ ਕੱਢਣ ਆਏ ਹੋ। ਅੱਜ ਮੇਰਾ ਦੇਸ਼ ਹਿੰਦੁਸਤਾਨ ਵਰਲਡ ਪਾਵਰ ਹੈ, ਕਿੰਨੀ ਤਕੜੀ ਇਕਨੋਮਿਕ ਹੈ। ਕੀ ਸਾੜਾ ਹੈ? ਸਿਰਫ ਮੋਦੀ, ਮੋਦੀ ਨਾ ਅੱਗੇ ਵਧੇ, ਇੱਕੋ ਹੀ ਸਾੜਾ ਹੈ ਬਸ, ਮੋਦੀ ਨਾ ਅੱਗੇ ਹੋਵੇ। ਕਿ ਇੱਕ ਚੀਜ਼ ਹੈ ਕਿ ਜਿਹੜੀ ਟੇਬਲ ਟੋਕ ਤੇ ਮਸਲਾ ਹੱਲ ਹੋਣਾ ਵੈ, ਆਪਾਂ ਜਾਣ ਕੇ ਹੁੜਦੰਗ ਕਿਉਂ ਪਾ ਰਹੇ? ਐਮਪੀ ਦਾ ਕਿਸਾਨ ਆਇਆ? ਨਹੀਂ ਆਇਆ। ਮਹਾਰਾਸ਼ਟਰ ਦਾ ਕਿਸਾਨ ਆਇਆ? ਨਹੀਂ ਆਇਆ। ਯੂਪੀ ਦਾ ਕਿਸਾਨ ਆਇਆ? ਨਹੀਂ ਆਇਆ। ਗੁਜਰਾਤ ਦਾ ਕਿਸਾਨ ਆਇਆ? ਨਹੀਂ ਆਇਆ। ਸਿਰਫ ਸਾਰਿਆਂ ਨਾਲੋਂ ਵੱਧ ਫਾਇਦਾ ਵੀ ਸਰਕਾਰ ਤੋਂ ਪੰਜਾਬ ਦੇ ਕਿਸਾਨ ਨੇ ਲੈਣਾ ਹੈ, ਔਰ ਧਰਨੇ ਵੀ ਸਰਕਾਰਾਂ ਦੇ ਖਿਲਾਫ।
ਪਰ ਤੁਸੀਂ ਕਿਸਾਨ ਕਹਿ ਰਹੇ ਹੋ ਆਪਣੇ ਆਪ ਨੂੰ, ਦੂਜੀ ਤਰਫ ਤੁਸੀਂ ਕਹਿ ਰਹੇ ਹੋ ਪਰੇਸ਼ਾਨ ਕੀਤਾ ਜਾ ਰਿਹਾ।
ਬਿਲਕੁਲ ਜੀ, ਹਿੰਦੂ ਜੱਟ ਆ ਮੈਂ ਹਿੰਦੂ ਜੱਟ ਆ। ਹੁਣ ਸਰਕਾਰ ਤੁਹਾਡਾ ਹਰ ਪਾਸੇ ਕਹਿਣਾ ਵੀ ਮੰਨ ਰਹੀ ਹੈ, ਫਿਰ ਆਪਾਂ ਆਕੜ ਵੀ ਰੱਖੀਏ, ਫਿਰ ਆਪਾਂ ਲੋਕਾਂ ਨੂੰ ਪਰੇਸ਼ਾਨ ਵੀ ਕਰੀਏ, ਜਨਤਾ ਪਰੇਸ਼ਾਨ ਵੀ ਹੋਵੇ, ਆਪਾਂ ਧਰਨੇ।
ਸਰਕਾਰ ਨੇ ਕਹਿਣਾ ਕਿਸ ਤਰ੍ਹਾਂ, ਸਰਕਾਰ ਨੇ ਕਹਿਣਾ ਕਿਸ ਤਰ੍ਹਾਂ ਮੰਨਿਆ? ਕਿਸਾਨ ਕਹਿ ਰਹੇ ਕਿ ਐਮਐਸਪੀ ਤੇ ਗੱਲ ਕਰੋ, ਜਿਹੜੇ ਵਾਅਦੇ ਤੁਸੀਂ ਕੀਤੇ ਸੀ ਉਹ ਤਾਂ ਘੱਟੋ ਘੱਟ ਪੂਰੇ ਕਰੋ।
ਜੇ ਸਰਕਾਰ
ਜਿਹੜੀ ਗੱਲ ਐਮਐਸਪੀ ਦੀ ਹੋਈ ਸੀ ਉਹ ਤਾਂ ਪੂਰੇ ਕਰੋ, ਕਰਜ਼ਾ ਮਾਫੀ ਕਰੋ ਕਿਸਾਨਾਂ ਦੀ। My Punjabitv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜੈ ਵਰਮਾ। ਕਿਸਾਨੀ ਮੋਰਚਾ ਲੱਗਿਆ ਹੋਇਆ। ਅਗਰ shambhu ਬਾਰਡਰ ਦੀ ਗੱਲ ਕੀਤੀ ਜਾਵੇ, ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਕਈ ਦਿਨਾਂ ਤੋਂ ਡਟੇ ਹੋਏ ਨੇ ਬਾਰਡਰਾਂ ਦੇ ਉੱਤੇ ਤੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸਾਡੀ ਜਿਹੜੀ ਮੁੱਖ ਮੰਗਾਂ ਨੇ, ਹਾਲਾਂਕਿ ਮੰਗਾਂ ਤਾਂ ਕਈ ਨੇ, ਪਰ ਜਿਹੜੀਆਂ ਮੁੱਖ ਮੰਗਾਂ ਨੇ ਐਮਐਸਪੀ ਨੂੰ ਲੈ ਕੇ, ਕਰਜ਼ਾ ਮਾਫੀ ਨੂੰ ਲੈ ਕੇ, ਉਸ ਨੂੰ ਲੈ ਕੇ ਲਗਾਤਾਰ ਡਟੇ ਹੋਏ ਨੇ। ਇਸ ਸਮੇਂ ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ ਸ਼ਿਵ ਸੈਨਾ ਦੇ ਆਗੂ ਅਮਿਤ ਅਰੋੜਾ ਸਾਡੇ ਨਾਲ ਨੇ। ਅਰੋੜਾ ਸਾਹਿਬ, ਪਹਿਲਾ ਸਵਾਲ ਮੇਰਾ ਇਹੀ ਹੈ ਕਿ ਹੁਣ ਤੁਸੀਂ ਇੱਕ ਤਰਫ ਜਿਹੜੇ ਕਿਸਾਨ ਨੇ, ਅੰਨਦਾਤਾ ਨੇ, ਕਰਜ਼ਾ ਮਾਫੀ ਨੂੰ ਲੈ ਕੇ, ਐਮਐਸਪੀ ਨੂੰ ਲੈ ਕੇ ਡਟੇ ਹੋਏ ਨੇ। ਹਾਲਾਂਕਿ ਇੱਕ ਨੌਜਵਾਨ ਕਿਸਾਨ ਦੀ ਜਿਹੜੀ ਹੈ ਮੌਤ ਵੀ ਹੋ ਜਾਂਦੀ ਹੈ, ਉਹਦੇ ਸਿਰ ਦੇ ਵਿੱਚ ਗੋਲੀ ਵੱਜਦੀ ਹੈ, ਕਈ ਫੱਟੜ ਹੋ ਜਾਂਦੇ ਨੇ, ਕਈ ਲਾਪਤਾ ਨੇ। ਆਖਰ ਤੁਸੀਂ ਉਹਨਾਂ ਕਿਸਾਨਾਂ ਨੂੰ, ਅੰਨਦਾਤਾ ਨੂੰ ਹੀ ਕਹਿ ਰਹੇ ਹੋ ਕਿ ਤੁਸੀਂ ਵਾਪਸ ਆ ਜਾਓ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਪਹਿਲੀ ਗੱਲ ਹੈ ਪੱਤਰਕਾਰ ਸਾਹਿਬ, ਸਾਹਮਣੇ ਪਹਿਲਾਂ ਮੈਂ ਇਹ ਦੱਸੂੰਗਾ ਜੀ ਕਿ ਚਾਹੇ ਦੂਜੀ ਸਾਈਡ ਹੈ haryana ਵੈ, ਚਾਹੇ ਹੈਗਾ ਮੇਰਾ ਪੰਜਾਬ ਹੈ, ਤੇ ਮੇਰੇ ਹਿੰਦੁਸਤਾਨ 'ਚ ਹੈ, ਭਾਰਤ 'ਚ ਹੈ, ਕਿੱਥੇ ਵੀ ਕੁਝ ਹੁੰਦਾ ਹੈ ਮੈਨੂੰ ਦੁੱਖ ਲੱਗਦਾ ਹੈ।
ਹੂੰ ਹੂੰ
ਕਿਸਾਨ ਨੇ ਉਹ ਮੇਰੇ ਭਰਾ ਨੇ, ਜਿਹੜੀ ਸਭ ਨਾਲ ਪਹਿਲਾਂ ਤੁਸੀਂ ਹਿਸਾਬ ਲਗਾ ਲਓ, ਜਦੋਂ ਕਹਿੰਦੇ ਹੁਣ ਕਿ ਕਿਸੇ ਘਰ ਦਾ ਜੀ ਜਾਂਦਾ ਹੈ, ਪਤਾ ਉਹਨੂੰ ਹੁੰਦਾ ਹੈ ਕਿ ਉੱਤੇ ਕੀ ਬੀਤਦੀ ਹੈ।
ਹੂੰ ਹੂੰ
ਬੜਾ ਵੱਡਾ ਸਵਾਲ ਹੈ ਨਾ ਕਿ ਕਿਸੇ ਘਰ ਦਾ ਜੀ ਜਾਂਦਾ ਕਿ ਪਤਾ ਲੱਗਦਾ ਉਹ ਤੇ ਕੀ ਬੀਤਦੀ ਹੈ। ਅੱਜ ਬਹੁਤ ਦੁੱਖ ਲੱਗਾ ਇਸ ਗੱਲ ਦਾ, ਬਹੁਤ ਜ਼ਿਆਦਾ ਦੁੱਖ ਵੀ ਹੈ। ਪਰ ਮੈਂ ਇੱਕ ਕਿਸਾਨ ਭਰਾਵਾਂ ਨੂੰ ਇੱਕ ਚੀਜ਼ ਕਹੂੰਗਾ ਕਿ ਇੱਕ ਚੀਜ਼ ਹੈ ਕਿ ਜਿਹੜੀ ਟੇਬਲ ਟੋਕ ਤੇ ਮਸਲਾ ਹੱਲ ਹੋਣਾ ਵੈ, ਆਪਾਂ ਜਾਣ ਕੇ ਹੁੜਦੰਗ ਕਿਉਂ ਪਾ ਰਹੇ ਹਾਂ? ਜੇ ਮਸਲਾ ਹੱਲ ਹੀ ਟੇਬਲ ਟੋਕ ਤੇ ਹੋਣਾ ਵੈ, ਆਪਾਂ ਬਾਰਡਰ ਖਾਲੀ ਕਰੀਏ। ਹੁਣ ਤੁਸੀਂ ਹਿਸਾਬ ਲਗਾ ਲਓ, 15-20 ਦਿਨ ਹੋ ਗਏ ਬੈਠੇ, ਵਪਾਰ ਦਾ ਕਿੰਨਾ ਨੁਕਸਾਨ ਹੋ ਰਿਹਾ, ਮਾਲ ਦੀ ਆਵਾਜਾਈ ਰੋਕੀ, ਵਪਾਰੀ ਪਰੇਸ਼ਾਨ ਹੈ। ਕਿਸਾਨਾਂ ਨੂੰ ਤਾਂ ਚਲੋ ਹਰ ਚੀਜ਼ ਸਰਕਾਰ ਨੇ ਫ੍ਰੀ ਦੀ ਫੈਸਿਲਿਟੀ ਨੂੰ ਦਿੱਤੀ ਹੋਈ ਹੈ, ਬਿਜਲੀ ਫ੍ਰੀ ਇਹਨਾਂ ਨੂੰ ਹੈ, ਹਰ ਚੀਜ਼ ਇਹਨਾਂ ਨੂੰ ਫ੍ਰੀ ਹੈ। ਵਪਾਰੀ ਟੈਕਸ ਵੀ ਭਰਦਾ ਹੈ, ਬਿਜਲੀ ਦੇ ਬਿੱਲ ਵੀ ਦਿੰਦਾ ਹੈ, ਹਰ ਚੀਜ਼ ਦਿੰਦਾ ਹੈ।
ਹੂੰ
ਵਪਾਰੀ ਫਿਰ ਕਿਹਦੇ ਅੱਗੇ ਜਾ ਕੇ ਰੋਵੇ? ਕਿਆ ਵਪਾਰੀ ਵੀ ਜਾ ਕੇ ਹੁਣ ਦਿੱਲੀ ਜਾ ਕੇ ਬੈਠ ਜਾਏ, ਚਲੋ ਦਿੱਲੀ ਚਲੀਏ, ਚਲੋ ਰੇਲਾਂ ਰੋਕੀਏ?
ਜਾਣ ਕੇ ਹੁਣ ਹੁੜਦੰਗ ਕੌਣ ਮਚਾ ਰਿਹਾ?
ਮਤਲਬ ਮੈਂ ਇੱਕ ਚੀਜ਼ ਮੈਂ ਕੀ ਕਹਿ ਰਿਹਾ ਪੱਤਰਕਾਰ ਸਾਹਿਬ, ਹੁੜਦੰਗ ਦਾ ਮਤਲਬ ਤੁਸੀਂ ਸਮਝੇ ਨਹੀਂ।
ਜਾਣ ਕੇ ਕੌਣ ਮਚਾ ਰਿਹਾ? ਹੂੰ ਹੂੰ ਹੂੰ
ਬਾਰਡਰ ਬੰਦ ਪਏ ਹੈ। ਜੇ ਅੱਜ ਦਿੱਲੀ ਜਾਣਾ ਤੁਸੀਂ ਪੰਜਾਬ ਦਿੱਲੀ ਜਾਣਾ, ਹਰਿਆਣੇ ਜਾਣਾ ਜਾਂ ਰਾਜਸਥਾਨ ਜਾਣਾ, ਤੁਸੀਂ ਕਿਹੜੇ ਰਸਤੇ ਜਾਓਗੇ? ਬੜਾ ਵੱਡਾ ਸਵਾਲ।
ਬਾਰਡਰ ਕਿੰਨੇ ਬੰਦ ਕੀਤਾ?
ਬਾਰਡਰ ਕਿੰਨੇ ਕਿਸਾਨ ਜੇ ਉੱਠ ਜਾਣ ਤੇ ਬਾਰਡਰ ਖੁੱਲ ਜਾਣ।
ਬਾਰਡਰ ਤਾਂ ਪ੍ਰਸ਼ਾਸਨ ਨੇ ਬੰਦ ਕੀਤਾ ਨਾ।
ਕਿਸਾਨ ਜੇ ਮੇਰੀ ਪ੍ਰਸ਼ਾਸਨ ਨੇ ਬੰਦ ਹੋ ਗਈ ਤਾਂ ਬਾਰਡਰ, ਕਿਸਾਨ ਪ੍ਰਸ਼ਾਸਨ ਤੇ ਇੱਕ ਕਾਨੂੰਨ ਨੂੰ ਸਮਝੋ ਕਿ ਉਹ ਕਹਿ ਰਿਹਾ ਕਿ ਕਾਨੂੰਨ ਦੇ ਵਿੱਚ ਰਹਿ ਕੇ ਕੰਮ ਕਰੋ।
ਅਗਰ
ਸਾਡੇ ਹਿੰਦੁਸਤਾਨ ਦਾ, ਪੰਜਾਬ ਦਾ ਜਾਂ ਸਾਡੇ ਹਰਿਆਣੇ ਦਾ, ਹੋਰ ਰਾਜਾਂ ਦਾ ਕਾਨੂੰਨ ਹੈ, ਠੀਕ ਹੈ ਜੀ, ਉਹਦੇ ਕਾਨੂੰਨ ਦੇ ਦਾਇਰੇ 'ਚ ਕੰਮ ਕਰ ਰਿਹਾ। ਇਸ ਲਈ ਕਿਸਾਨ ਭਾਈਚਾਰੇ ਨੂੰ ਮੈਂ ਕਹਿ ਰਿਹਾ ਕਿ ਕਾਨੂੰਨ ਦੇ ਵਿੱਚ ਰਹਿ ਕੇ ਤੁਸੀਂ ਕੰਮ ਕਰੋ। ਰੋਡ ਤੁਸੀਂ ਹੁਣ ਤੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਵੀ ਕਹਿਤਾ ਕਿ ਟਰੈਕਟਰ ਟਰਾਲੀ ਤੁਸੀਂ ਰੋਡ ਤੇ ਨਾ, ਮਤਲਬ ਫਿਰ ਵੀ ਆਪਾਂ ਨਹੀਂ ਸੁਣਵਾਈ ਨਹੀਂ ਸੁਣ ਰਹੇ।
ਮਤਲਬ ਪ੍ਰੋਟੈਸਟ ਕਰਨਾ ਕਾਨੂੰਨ ਦੇ ਖਿਲਾਫ ਲੱਗਦਾ ਤੁਹਾਨੂੰ?
ਪ੍ਰੋਟੈਸਟ ਕਰਨਾ ਲੋਕਤੰਤਰ, ਮੈਂ ਕਹਿੰਦਾ ਅਸੀਂ ਵੀ ਕਰਦੇ ਹਾਂ ਲੋਕਤੰਤਰ 'ਚ, ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਉਹ ਵੀ ਕਰਦੇ ਹਾਂ, ਪਰ ਕਿਸੇ ਨੂੰ ਖਰਾਬ ਕਰਕੇ ਨਹੀਂ।
ਕਿਸ ਨੂੰ ਖਰਾਬ ਕੀਤਾ?
ਕਿਸੇ ਨੂੰ ਖਰਾਬ ਕਰਕੇ, ਖਰਾਬ ਕੀ ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਤੁਸੀਂ ਦੇਖ ਨਹੀਂ ਰਹੇ ਜਾਂ ਤੁਸੀਂ ਫਿਰ ਤੁਸੀਂ ਬਿਨਾਂ ਦੇਖੇ ਆ ਗਏ ਹੋ ਕਿ ਜਨਤਾ ਪਰੇਸ਼ਾਨ ਹੋ ਰਹੀ ਹੈ ਨਹੀਂ ਹੋ ਰਹੀ।
ਕਿਸ ਨੂੰ ਖਰਾਬ ਕੀਤਾ? ਨਹੀਂ, ਅਗਰ shambhu ਨਹੀਂ ਜਨਤਾ
ਜੇ ਤੁਸੀਂ ਦਿੱਲੀ ਜਾਣਾ ਹੈ, ਮੇਰੀ ਗੱਲ ਸੁਣੋ, ਜੇ ਤੁਸੀਂ ਦਿੱਲੀ ਜਾਣਾ ਹੈ ਕਿਹੜੇ ਰਸਤੇ ਜਾਓਗੇ? ਮੈਨੂੰ ਰਸਤਾ ਹੀ ਸਮਝਾ ਦਿਓ।
ਮੈਨੂੰ ਇੱਕ ਗੱਲ ਦੱਸੋ ਤੁਸੀਂ, shambhu ਬਾਰਡਰ, ਖਨੌਰੀ ਬਾਰਡਰ ਦੀ ਗੱਲ ਨਾ ਕਰੋ, ਦਿੱਲੀ ਦੀ ਗੱਲ ਕਰੋ। ਦਿੱਲੀ ਦੇ ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਉਹ ਕਹਿ ਰਹੇ ਨੇ ਕਿ ਜਦੋਂ ਕਿਸਾਨ ਇੱਧਰ ਤੱਕ ਪਹੁੰਚਿਆ ਹੀ ਨਹੀਂ ਤਾਂ ਰਸਤਾ ਤਾਂ ਖੋਲ ਦਿਓ ਘੱਟੋ ਘੱਟ।
ਦਿੱਲੀ ਦੇ ਆਮ ਲੋਕ ਵੀ ਮੇਰੇ ਆਪਣੇ ਨੇ। ਮੈਂ ਕਹਿੰਦਾ ਦਿੱਲੀ ਸਾਡੇ ਦੇਸ਼ ਦੀ ਕੀ ਹੈ ਪੱਤਰਕਾਰ ਸਾਹਿਬ ਦੱਸੋ ਨਾ, ਸਾਡੇ ਦੇਸ਼ ਦੀ ਦਿੱਲੀ ਕੀ ਹੈ?
ਦੱਸੋ, ਰਾਜਧਾਨੀ ਹੈ ਨਾ, ਮਤਲਬ ਆਲ ਵਰਲਡ ਦੇਖਦਾ।
ਰਾਜਧਾਨੀ ਹੈ। ਹੂੰ ਹੂੰ
ਅੱਜ ਮੇਰਾ ਦੇਸ਼ ਹਿੰਦੁਸਤਾਨ ਵਰਲਡ ਪਾਵਰ ਹੈ, ਕਿੰਨੀ ਤਕੜੀ ਇਕਨੋਮਿਕ ਹੈ। ਕੀ ਸਾੜਾ ਹੈ? ਸਿਰਫ ਮੋਦੀ। ਮੋਦੀ ਨਾ ਅੱਗੇ ਵਧੇ, ਇੱਕੋ ਹੀ ਸਾੜਾ ਹੈ ਬਸ, ਮੋਦੀ ਨਾ ਅੱਗੇ ਹੋਵੇ, ਸਾਡੇ ਮਾਨ ਸਾਹਿਬ ਨਾ ਅੱਗੇ ਹੋਣ। ਹੁਣ ਮਾਨ ਸਾਹਿਬ ਨੇ ਦੇਖੋ ਸਾਡੇ ਪੰਜਾਬ ਵਾਸਤੇ ਕਿੰਨਾ ਵਧੀਆ ਕੰਮ ਕੀਤਾ, ਕਿਸਾਨ ਭਾਈਚਾਰੇ ਦੇ ਨਾਲ ਖੜੇ ਨੇ, ਅਸੀਂ ਵੀ ਖੜੇ ਆ, ਅਸੀਂ ਵੀ ਕਹਿੰਦੇ ਆ, ਠੀਕ ਹੈ ਜੀ। ਹੁਣ ਤੁਸੀਂ ਇਹ ਲੜਾਈ ਕੀ ਹੈ ਐਮਐਸਪੀ ਦੀ? ਮੈਂ ਕਹਿੰਦਾ ਲੜਾਈ ਤੁਹਾਡੀ ਐਮਐਸਪੀ ਦੀ ਹੋਣੀ ਕਿਉਂ ਚਾਹੀਦੀ, ਹੋਣੀ ਨਹੀਂ ਚਾਹੀਦੀ, ਇਹ ਕਿਉਂ ਕਰ ਰਹੇ ਹੋ ਤੁਸੀਂ? ਮਤਲਬ ਇੱਕ ਚੀਜ਼ ਮੈਂ ਦੱਸਦਾ, ਤੁਸੀਂ ਕੀ ਬਿਜ਼ਨਸ ਕਰਦੇ ਹੋ ਜਾਂ ਕੋਈ ਵਪਾਰ ਕਰੋਗੇ, ਜਾਂ ਮੈਂ ਮੇਰੇ ਤੇ ਲਾ ਲਓ, ਮੈਂ ਜਾਕਟ ਬਣਾਉਣਾ, ਟਰੈਕ ਸੂਟ ਬਣਾਉਣਾ ਜਾਂ ਕੋਈ ਆਈਟਮ ਬਣਾਉਣਾ, ਮੇਰਾ ਆਪਣੀ ਚੀਜ਼ ਹੈ, ਤੁਹਾਨੂੰ ਵੇਚਦਾ ਵਾਂ, ਤੁਸੀਂ ਲਵੋ ਚਾਹੇ ਨਾ ਲਵੋ, ਮੈਂ ਆਪਣਾ ਰੇਟ ਦਿੱਤਾ।
ਕਿਉਂ ਨਹੀਂ ਹੋਣੀ ਚਾਹੀਦੀ? ਹੂੰ
ਜੇ ਤੁਹਾਨੂੰ ਮੇਰੀ ਚੀਜ਼ ਦਾ ਰੇਟ ਪਸੰਦ ਆਏਗਾ ਤੁਸੀਂ ਤਦੇ ਹੀ ਹਾਮੀ ਭਰੋਗੇ ਕਿ ਮੈਨੂੰ ਇਸ ਰੇਟ ਤੇ ਚੀਜ਼ ਵਾਜਬ ਰੇਟ ਖਾਂਦੀ, ਵਾਜਬ ਖਾਂਦੀ ਹੈ, ਮੈਨੂੰ ਦੇ ਦਿਓ। ਜੇ ਨਹੀਂ ਖਾਂਦੀ ਰਹਿਣ ਦਿਓ, ਮੇਰੀ ਚੀਜ਼ ਮੇਰੇ ਕੋਲ ਪਈ ਹੈ ਨਾ। ਬੜਾ ਵੱਡਾ ਸਵਾਲ ਹੈ ਨਾ। ਹੁਣ ਸਰਕਾਰ ਤੁਹਾਡਾ ਹਰ ਪਾਸੇ ਕਹਿਣਾ ਵੀ ਮੰਨ ਰਹੀ ਹੈ, ਫਿਰ ਆਪਾਂ ਆਕੜ ਵੀ ਰੱਖੀਏ, ਫਿਰ ਆਪਾਂ ਲੋਕਾਂ ਨੂੰ ਪਰੇਸ਼ਾਨ ਵੀ ਕਰੀਏ, ਜਨਤਾ ਪਰੇਸ਼ਾਨ ਵੀ ਹੋਵੇ, ਆਪਾਂ ਧਰਨੇ।
ਸਰਕਾਰ ਨੇ ਕਹਿਣਾ ਕਿਸ ਤਰ੍ਹਾਂ, ਸਰਕਾਰ ਨੇ ਕਹਿਣਾ ਕਿਸ ਤਰ੍ਹਾਂ ਮੰਨਿਆ?
ਤੁਸੀਂ ਨਹੀਂ ਦੇਖਿਆ?
ਪਹਿਲੇ ਵਾਅਦੇ ਕੀਤੇ ਗਏ ਐਮਐਸਪੀ ਤੇ ਕਮੇਟੀ ਬਣਾਉਣ ਦੀ ਗੱਲ ਕੀਤੀ ਗਈ, ਉਸ ਤੋਂ ਬਾਅਦ ਐਮਐਸਪੀ ਕਿੱਥੇ ਦਿੱਤੀ ਗਈ ਹੈ?
ਹੁਣ ਦੇਖੋ ਕਿ ਦੁਬਾਰਾ ਸਾਡੇ ਮਾਨਯੋਗ ਕੇਂਦਰੀ ਮੰਤਰੀ ਸਾਹਿਬ ਨੇ, ਮਾਨ ਸਾਹਿਬ ਨੇ ਫਿਰ ਅਪੀਲ ਕੀਤੀ ਹੈ ਕਿ ਆਪਾਂ ਟੇਬਲ ਟਾਕ ਤੇ ਬੈਠ ਕੇ ਇਹ ਮੀਟਿੰਗ ਕਰੀਏ, ਇਹਦਾ ਮਸਲਾ ਹੱਲ ਕਰੀਏ। ਮਸਲਾ ਹੱਲ ਤੇ ਟੇਬਲ ਕੁਰਸੀ ਤੇ ਬੈਠ ਕੇ ਹੋਣਾ ਹੈ, ਧਰਨੇ ਲਾ ਕੇ ਨਹੀਂ ਹੋਣਾ।
ਤਾਂ ਕਿਸਾਨ ਤਾਂ ਤਿਆਰ ਨੇ ਨਾ, ਕਿਸਾਨ ਤਾਂ ਤਿਆਰ ਨੇ।
ਧਰਨੇ ਲਾ ਕੇ ਅਸੀਂ ਜਨਤਾ ਪਰੇਸ਼ਾਨ ਹੋ ਰਹੇ ਆ।
ਉਹ ਕਹਿ ਰਹੇ ਐਮਐਸਪੀ ਦੀ ਗੱਲ ਕਰੋ, ਅਸੀਂ ਗੱਲ ਕਰਾਂਗੇ, ਕਰਜ਼ਾ ਮਾਫੀ ਦੀ ਗੱਲ ਕਰੋ, ਅਸੀਂ ਗੱਲ ਕਰਾਂਗੇ।
ਮੇਰੀ ਗੱਲ ਸੁਣੋ, ਧਰਨਾ ਲਾ ਪਰੇਸ਼ਾਨ ਕੌਣ ਹੁੰਦਾ ਹੈ?
ਧਰਨਾ ਲਾ ਕੇ, ਧਰਨਾ ਇਸ ਲਈ ਲਾਇਆ ਕਿ ਪ੍ਰੈਸ਼ਰ ਪਵੇ ਤੇ ਗੱਲਬਾਤ ਲਈ ਟੇਬਲ ਟਾਕ ਤੇ ਸਰਕਾਰ ਬੁਲਾਵੇ।
ਮੇਰੀ ਗੱਲ ਸੁਣੋ,
ਜਾਂ ਸਰਕਾਰ ਨੇ ਬੁਲਾਇਆ, ਕਿਸਾਨ ਗਏ।
ਮੇਰੀ ਗੱਲ ਸੁਣੋ,
ਕਿਸਾਨ ਕਹਿ ਰਹੇ ਕਿ ਐਮਐਸਪੀ ਤੇ ਗੱਲ ਕਰੋ, ਜਿਹੜੇ ਵਾਅਦੇ ਤੁਸੀਂ ਕੀਤੇ ਸੀ ਉਹ ਤਾਂ ਘੱਟੋ ਘੱਟ ਪੂਰੇ ਕਰੋ।
ਜੇ ਸਰਕਾਰ
ਜਿਹੜੀ ਗੱਲ ਐਮਐਸਪੀ ਦੀ ਹੋਈ ਸੀ ਉਹ ਤਾਂ ਪੂਰੇ ਕਰੋ, ਕਰਜ਼ਾ ਮਾਫੀ ਕਰੋ ਕਿਸਾਨਾਂ ਦੀ।
ਇੱਕੋ ਹੀ ਮੁੱਦਾ ਕਿ ਕਰਜ਼ਾ ਮਾਫੀ, ਆਡੀਆਂ ਇਹਨਾਂ ਦੇ ਘਰ ਖੜੀਆਂ, ਬੱਚੇ ਇਹਨਾਂ ਦੇ ਬਾਹਰ ਨੇ, ਔਰ ਸਾਡੇ ਵਰਗਾ ਵਪਾਰੀ ਤੁਸੀਂ ਹਿਸਾਬ ਲਗਾ ਲਓ, ਸਾਡੇ ਦੇਖ ਲਓ ਘਰ ਵੀ ਅੱਜ ਲੋਨ ਤੇ।
ਮੈਨੂੰ
ਗੱਲ ਸੁਣੋ, ਗੱਲ ਸੁਣੋ, ਤੁਹਾਡੀ ਗੱਲ ਸੁਣਨੀ ਹੈ ਨਾ, ਮੈਂ ਫਿਰ ਤੁਹਾਨੂੰ ਜਵਾਬ ਦੇਣਾ ਨਾ।
ਲੱਗਦਾ ਨਾ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਨਾ ਤੁਸੀਂ ਹੋਰ ਕੋਈ ਚੀਜ਼। ਲਗਾਤਾਰ ਆંકੜੇ ਜਿਹੜੇ ਨੇ ਵੱਧ ਰਹੇ ਨੇ, ਜਿਹੜੇ ਕਿਸਾਨ ਸੁਸਾਈਡ ਕਰ ਰਹੇ, ਆਤਮ ਹੱਤਿਆ ਕਰ ਰਹੇ ਕਿਸਾਨ ਦਾ।
ਮੇਰੀ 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 ਗੱਲ ਸੁਣੋ, ਮੇਰੀ ਗੱਲ ਸੁਣੋ, ਵਪਾਰੀਆਂ ਦੀ ਵੀ ਹਿੱਤ ਦੀ ਗੱਲ ਕਰ ਲਿਆ ਕਰੋ।
ਤੁਸੀਂ ਉਹ 1% ਜਾਂ 2% ਕਿਸਾਨਾਂ ਨੂੰ ਕਿਉਂ?
ਕਿਸਾਨਾਂ ਨੂੰ ਸਰਕਾਰ ਨੇ ਫੈਸਿਲਿਟੀ ਬੜੀ ਦਿੱਤੀ ਹੈ। ਵਪਾਰੀ ਅੱਜ ਦੇਖ ਲਓ ਤੁਸੀਂ, ਜੇ ਗੱਡੀ ਹੈ ਉਹ ਵੀ ਲੋਨ ਤੇ ਹੈ, ਘਰ ਹੈ ਉਹ ਵੀ ਲੋਨ ਤੇ ਹੈ, ਫੈਕਟਰੀਆਂ ਚੱਲਦੀਆਂ ਉਹ ਵੀ ਲਿਮਟਾਂ 'ਚ ਚੱਲਦੀਆਂ ਵਾ। ਵਪਾਰੀ ਨੇ ਹਮੇਸ਼ਾ ਟੈਕਸ ਦਿੰਦਾ ਹੀ ਆਇਆ ਸਰਕਾਰ ਨੂੰ, ਹਮੇਸ਼ਾ ਟੈਕਸ ਹੀ ਦਿੰਦਾ ਆਇਆ, ਔਰ ਇਹਨਾਂ ਨੂੰ ਸਾਲ ਬਾਅਦ ਕਰਜ਼ਾ ਦੇ ਦੇਣਾ, ਸਾਲ ਬਾਅਦ ਕਹਿਣਾ ਕਿ ਸਾਡਾ ਕਰਜ਼ਾ ਮਾਫ ਕਰੋ, ਗੱਲ ਖਤਮ। ਬੱਚੇ ਬਾਹਰ ਨੇ, ਘਰ ਆਡੀਆਂ ਖੜੀਆਂ, ਘਰ ਵੱਡੀ ਵੱਡੀ ਗੱਡੀਆਂ ਖੜੀਆਂ।
ਬੱਚੇ ਬਾਹਰ ਕਿੱਦਾਂ ਗਏ ਪਤਾ ਤੁਹਾਨੂੰ?
ਮੇਰੀ ਗੱਲ ਸੁਣੋ ਜੀ,
ਲਗਾਤਾਰ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ ਨੇ, ਨਸ਼ੇ ਕਰ ਕਰ ਨੌਜਵਾਨੀ ਜਿਹੜੀ ਹੈ ਖਤਮ ਹੋ ਰਹੀ ਹੈ ਔਰ ਉਹ ਜ਼ਮੀਨਾਂ ਗਹਿਣੇ ਧਰ ਧਰ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਿਹਾ, ਘੱਟੋ ਘੱਟ ਜਾਨ ਤਾਂ ਬਚੇ ਹੋਏ ਉਹਨਾਂ ਦੀ।
ਚਲੋ, ਮੇਰੀ ਇੱਕ ਚੀਜ਼ ਹੈ ਕਿ ਮੈਨੂੰ ਕੋਈ ਉਹ ਨਹੀਂ ਹੈ ਜੀ, ਮੈਂ ਤੇ ਕਹਿੰਦਾ ਕਿ ਜਿੱਦਾਂ ਮਰਜ਼ੀ ਇਹ ਮਸਲਾ ਹੱਲ ਹੋਣਾ ਚਾਹੀਦਾ। ਮੈਂ ਤੇ ਇੱਕੋ ਹੀ ਇਸ਼ੂ ਲੈ ਕੇ ਬੈਠਾ ਹੋਇਆ।
ਨਹੀਂ, ਅੰਨ ਤਾਂ ਤੁਸੀਂ ਵੀ ਖਾਂਦੇ ਹੋ। ਅਗਰ ਉਹ ਐਮਐਸਪੀ ਤਿਆਰ ਹੋ ਜਾਂਦੀ ਹੈ, ਅਗਰ ਮੰਨ ਲਓ ਕਿ ਕਿਸਾਨਾਂ ਤੋਂ 1 ਰੁਪਏ, 2 ਰੁਪਏ, 5 ਰੁਪਏ ਦੀ, ਮੰਨ ਲਓ, ਮੇਰੀ ਸਵਾਲ ਪੁੱਛ ਲਓ, ਅਗਰ ਮੰਨ ਲਓ ਕਿ ਆਲੂ 1 ਤੋਂ 2 ਰੁਪਏ ਕਿਲੋ ਜਿਹੜਾ ਕਿਸਾਨਾਂ ਤੋਂ ਚੱਕਿਆ ਜਾਂਦਾ ਹੈ, ਅਗਰ ਐਮਐਸਪੀ ਉਹਦੀ ਹੋ ਜਾਂਦੀ ਹੈ 2, 3, 4, 5 ਰੁਪਏ, ਤਾਂ ਮੰਡੀ 'ਚ 10 ਰੁਪਏ ਵਿਕੂਗਾ।
ਅੰਨ ਤੁਹਾਨੂੰ ਇੱਕ ਚੀਜ਼ ਹੈ,
ਕੋਈ ਚੀਜ਼ ਹੈ ਜਿਹੜੀ 10 ਰੁਪਏ 10 ਰੁਪਏ ਕਿਸਾਨਾਂ ਤੋਂ ਲਿੱਤੀ ਜਾਂਦੀ, ਉਹ 200 ਰੁਪਏ ਮਿਲ ਰਹੀ ਹੈ। ਪੈ ਤਾਂ ਉਹਨਾਂ ਨੂੰ ਹੀ ਫਰਕ ਰਿਹਾ ਨਾ, ਜਿਹੜੇ ਮਜ਼ਦੂਰ ਨੇ, ਅਪਰ ਮਿਡਲ ਕਲਾਸ ਨੇ, ਲੋਅਰ ਮਿਡਲ ਕਲਾਸ ਨੇ, ਮਿਡਲ ਕਲਾਸ ਲੋਕ ਨੇ।
ਜਾਂ ਤੇ ਫਿਰ ਤੁਸੀਂ ਸਟੱਡੀ ਕਰਕੇ ਨਹੀਂ ਆਏ ਐਮਐਸਪੀ ਦੀ, ਤੁਸੀਂ ਕਰਕੇ ਨਹੀਂ ਆਏ।
ਨਹੀਂ, ਕਿਸਾਨ ਕਹਿ ਰਹੇ ਆ ਕਿ ਮਿਨੀਮਮ ਸਪੋਰਟ ਪ੍ਰਾਈਸ ਚਾਹੀਦਾ।
ਤੁਹਾਨੂੰ ਮੈਂ ਤਰੀਕਾ ਵੀ ਸਮਝਾਤਾ, ਤੁਹਾਨੂੰ ਤਰੀਕਾ ਸਮਝਾਤਾ।
ਹਾਂ ਹਾਂ ਹੂੰ
ਤੁਸੀਂ ਕਹਿ ਰਹੇ ਹੋ ਅੰਨਦਾਤਾ ਹੈ, ਤੁਸੀਂ ਇਹ ਕਹਿ ਰਹੇ ਹੋ ਨਾ, ਠੀਕ ਹੈ।
ਹੂੰ ਹੂੰ ਹਾਂ ਹੂੰ
ਅੰਨਦਾਤਾ ਪਤਾ ਕੌਣ ਹੈ? ਮੇਰੇ ਭਗਵਾਨ ਭੋਲੇਨਾਥ।
ਹੂੰ
ਜੇ ਹੁਣ ਮੈਂ ਜਾਕਟ ਬਣਾਉਣਾ ਵਾ, ਮੈਂ ਕੋਈ ਜਾਕਟ ਦਾਤਾ ਥੋੜੀ ਹੋ ਗਿਆ।
ਹੂੰ ਹੂੰ
ਸਿੱਧੀ ਜੀ ਗੱਲ ਹੈ, ਮੈਂ ਕੋਈ ਜਾਕਟ ਦਾਤਾ ਤੇ ਬਣ ਨਹੀਂ ਗਿਆ। ਮੈਂ ਇਸ ਲਈ ਇੱਕ ਚੀਜ਼ ਦੱਸਦਾ ਹੁੰਦਾ, ਸਾਫ਼ ਸਪਸ਼ਟ ਗੱਲ ਕਹਿਣਾ ਹੁੰਦਾ ਕਿ ਜਿਹੜੀ ਗੱਲ ਹੈਗੀ ਹੈ ਟੇਬਲ ਟਾਕ ਤੇ ਬੈਠ ਕੇ ਮੁੱਕਣੀ ਹੈ, ਉਹ ਟੇਬਲ ਟਾਕ ਤੇ ਬੈਠ ਕੇ ਮਸਲੇ ਹੱਲ ਹੋਣੇ ਆ।
ਮਤਲਬ ਕਿਸਾਨਾਂ ਨੂੰ ਅੰਨਦਾਤਾ ਨਹੀਂ ਮੰਨਦੇ, ਉਹ ਅੰਨ ਉਗਾਉਂਦਾ ਅੰਨਦਾਤਾ ਨਹੀਂ ਮੰਨਦੇ।
ਮੈਂ ਨਹੀਂ ਮੰਨਦਾ ਜੀ, ਮੇਰੇ ਭਗਵਾਨ ਭੋਲੇਨਾਥ ਨੇ ਅੰਨਦਾਤਾ, ਜਿਹੜੇ ਸਾਰੀ ਸ੍ਰਿਸ਼ਟੀ ਨੂੰ ਰੋਟੀ ਦਿੰਦੇ ਆ, ਸਾਰੀ ਸ੍ਰਿਸ਼ਟੀ ਨੂੰ ਜਿਨ੍ਹਾਂ ਰਚਿਆ, ਸਾਰੀ ਸ੍ਰਿਸ਼ਟੀ ਨੂੰ, ਜਿਹੜਾ ਹਰ ਚੀਜ਼ ਆਪਾਂ ਕੁਝ ਵੀ ਮੰਗਦੇ ਆ, ਕਿਹਦੇ ਕੋਲ ਮੰਗਦੇ ਆ?
ਨਹੀਂ, ਅਗਰ ਤੁਹਾਨੂੰ ਇੰਨਾ ਕੁ ਵਿਰੋਧ ਹੈ ਤਾਂ ਅੰਨ ਖਾਣਾ ਬੰਦ ਕਰ ਦਿਓ ਤੁਸੀਂ।
ਉਸ ਪਰਮਾਤਮਾ ਤੋਂ ਮੰਗਦੇ ਆ। ਹੇ ਪ੍ਰਭੂ, ਸਭ ਦੀ ਝੋਲੀਆਂ ਭਰ ਕੇ ਰੱਖ।
ਅਗਰ ਤੁਹਾਨੂੰ ਇੰਨਾ ਕੁ ਵਿਰੋਧ ਹੈ ਤਾਂ ਤੁਸੀਂ ਅੰਨ ਖਾਣਾ ਬੰਦ ਕਰ ਦਿਓ।
ਮੇਰੀ ਗੱਲ ਸੁਣੋ,
ਜਿਹੜੀ ਚੀਜ਼ ਕਿਸਾਨ ਉਗਾਉਂਦੇ ਉਹ ਖਾਣੀ ਬੰਦ ਕਰ ਦਿਓ ਫਿਰ, ਅਗਰ ਇੰਨਾ ਤੁਸੀਂ ਵਿਰੋਧ ਕਰ ਰਹੇ ਹੋ ਤਾਂ।
ਮੈਂ ਨਾ ਪੱਤਰਕਾਰ ਸਾਹਿਬ, ਮੇਰੀ ਗੱਲ ਸੁਣੋ, ਜਾਂ ਤੇ ਤੁਸੀਂ ਪਤਾ ਨਹੀਂ ਕਿਹੜੀ ਖੁੰਦਕ ਕੱਢਣ ਆਏ ਹੋ ਕਿ ਅੱਜ ਅਮਿਤ ਅਰੋੜੇ ਨਾਲ ਖੁੰਦਕ ਕੱਢੀਏ ਜਾ ਕੇ, ਅਮਿਤ ਅਰੋੜੇ ਨਾਲ ਖੁੰਦਕ।
ਨਹੀਂ, ਖੁੰਦਕ ਦੀ ਗੱਲ ਨਹੀਂ। ਨਹੀਂ, ਦੇਖੋ, ਮੈਂ ਐਮਐਸਪੀ ਦੀ ਗੱਲ ਕਰਦਾ। ਕਿਸਾਨ ਕਹਿੰਦੇ ਕਿ ਸਾਨੂੰ ਸਪੋਰਟ ਹੋਣ ਦੇ ਲਈ, ਗੱਲ ਸੁਣਿਓ ਮੇਰੀ, ਮਿਨੀਮਮ ਸਪੋਰਟ ਪ੍ਰਾਈਸ ਚਾਹੀਦਾ ਕਿ ਘੱਟੋ ਘੱਟ ਕਿਸਾਨ ਜਿਹੜਾ ਖੁਦਕੁਸ਼ੀਆਂ ਨਾ ਕਰੇ, ਇੰਨਾ ਕੁ ਸਪੋਰਟ ਚਾਹੀਦਾ।
ਮੇਰੀ ਗੱਲ ਚਲੋ, ਮੈਂ ਕੋਈ ਕਿਸੇ ਦਾ ਦੋਖੀ ਨਹੀਂ ਹੈਗਾ।
ਹਾਂ,
ਮੈਂ ਕਹਿੰਦਾ ਟੇਬਲ ਟੋਕ ਤੇ ਬੈਠ ਕੇ ਹਰ ਮਸਲਾ ਹੱਲ ਹੁੰਦਾ। ਜਨਤਾ ਪਰੇਸ਼ਾਨ ਕਿਉਂ ਕਰ ਰਹੇ ਆ? ਜਨਤਾ ਪਰੇਸ਼ਾਨ ਕਿਉਂ ਹੋ ਰਹੀ ਹੈ? ਸਵਾਲ ਪੁੱਛੋ ਨਾ ਜਾ ਕੇ ਬਾਰਡਰਾਂ ਤੇ। ਤੁਸੀਂ ਸਵਾਲ ਹੀ ਨਹੀਂ ਪੁੱਛਦੇ ਕਿ ਆਮ ਜਨਤਾ ਕਿੱਥੇ ਜਾਵੇ। ਪੁੱਛੋ ਮੇਰੇ ਵੱਲੋਂ ਜਾ ਕੇ ਅਮਿਤ ਅਰੋੜੇ ਨੂੰ, ਉਹਨਾਂ ਨੂੰ ਕਹੋ ਅਮਿਤ ਅਰੋੜੇ ਦਾ ਸਵਾਲ ਸੀਗਾ, ਮੇਰੀ ਚੈਨਲ ਤੇ ਖਬਰ ਚੱਲੀ ਸੀ, ਅਮਿਤ ਅਰੋੜਾ ਪੁੱਛਦਾ ਸੀ ਜਨਤਾ ਦਾ ਕੀ ਕਸੂਰ ਆ, ਉਹੀ ਦੱਸ ਦਿਓ। ਜਨਤਾ ਦਾ ਕਿਆ ਕਸੂਰ ਹੈ, ਉਹੀ ਦੱਸ ਦਿਓ। ਪੁੱਛੋ ਸਵਾਲ ਜਾ ਕੇ।
ਪਰ ਕਿਸਾਨ ਵੀ ਇਹ ਕਹਿ ਰਹੇ ਨਾ, ਸਾਡਾ ਕਸੂਰ ਕੀ ਹੈ, ਅਸੀਂ ਫੱਟੜ ਹੋ ਰਹੇ ਹਾਂ।
ਤੇ ਜਨਤਾ ਨੂੰ ਤੁਸੀਂ ਸਰਕਾਰ ਕੋਲ ਜਾਓ ਨਾ, ਸਰਕਾਰ ਕੋਲ ਜਾ ਕੇ ਬੈਠੋ।
ਤਾਂ ਟੇਬਲ ਟਾਕ ਤੇ, ਅਗਰ ਟੇਬਲ ਟਾਕ ਤੇ ਗੱਲ ਹੋ ਜਾਂਦੀ ਹੈ ਤਾਂ ਫਿਰ ਉਹਨਾਂ ਨੂੰ ਕੀ ਲੋੜ ਹੈ ਆਪਣਾ ਸੜਕਾਂ ਤੇ ਬਹਿਣ ਦੀ?
ਮੇਰੀ ਗੱਲ ਸੁਣੋ, ਸਰਕਾਰ ਕੋਲ ਜਾ ਕੇ ਬੈਠੋ।
ਉਹਨਾਂ ਨੂੰ ਕੀ ਲੋੜ ਹੈ ਅਥਰੂ ਗੈਸ ਦੇ ਗੋਲੇ ਖਾਣ ਦੀ?
ਮੇਰੀ ਗੱਲ, ਅੱਜ ਤੁਸੀਂ ਇਹਨਾਂ ਨੇ ਕੀ ਕੀਤਾ ਹੋਇਆ? ਕਦੀ ਰੇਲ ਰੋਕ ਲਓ ਜੀ, ਕਦੀ ਭਾਰਤ ਬੰਦ ਕਰ ਦਿਓ ਜੀ, ਕਦੀ ਤੁਸੀਂ ਸ਼ਹਿਰ ਬੰਦ ਕਰ ਦਿਓ ਜੀ, ਕਦੀ ਤੁਸੀਂ ਟੋਲ ਟੈਕਸ ਫ੍ਰੀ ਕਰ ਦਿਓ ਜੀ। ਮਤਲਬ ਕੀ ਹੈ?
ਗੱਲਾਂ ਸੋਚਣ ਵਾਲੀਆਂ ਨਾ। ਜੇ ਟੋਲ ਟੈਕਸ ਫ੍ਰੀ ਹੋਊਗਾ, ਵਧੀਆ ਸੜਕਾਂ ਵੀ ਆਪਾਂ ਭਾਲਦੇ ਆ। ਕੀ ਹੈ, ਕਾਹਦੇ ਲਈ ਹੈ? ਚੀਜ਼ਾਂ ਸੋਚਣ ਵਾਲੀਆਂ ਹੈ।
ਮਤਲਬ ਤੁਸੀਂ 60 ਕਰੋੜ ਕਿਸਾਨਾਂ ਬਾਰੇ ਤੇ 20 ਕਰੋੜ ਮਜ਼ਦੂਰਾਂ ਬਾਰੇ ਨਹੀਂ ਸੋਚਦੇ।
ਮੈਂ ਕਹਿੰਦਾ ਮੈਂ ਸਾਰਿਆਂ ਬਾਰੇ ਸੋਚਦਾ, ਪਰ ਮੈਂ
ਤੁਹਾਨੂੰ ਸੜਕਾਂ ਖੁੱਲੀਆਂ ਚਾਹੀਦੀਆਂ, ਰੇਲਾਂ ਚਾਹੀਦੀਆਂ, ਚਾਹੇ ਲੋਕੀ।
ਸੋਚਦਾ ਆਮ ਜਨਤਾ ਵਾਸਤੇ, ਠੀਕ ਹੈ ਜੀ?
ਆਮ ਜਨਤਾ ਕਿਹੜੀ ਹੈ?
ਆਮ ਜਨਤਾ ਨਾਲ ਮੈਨੂੰ ਪਿਆਰ ਹੈ।
ਆਮ ਜਨਤਾ ਕਿਹਨੂੰ ਮੰਨਦੇ ਹੋ?
ਜਿਹੜੀ ਅੱਜ ਦੇਖੋ ਜਿਹੜੀ ਅੱਜ ਕਿੰਨੀ ਪਰੇਸ਼ਾਨ ਹੋ ਰਹੀ ਹੈ, ਜਿਹੜੀ ਅੱਜ, ਮੇਰੀ ਗੱਲ ਸੁਣੋ, ਜਿਹੜੀ ਜਨਤਾ ਵੀ ਪਰੇਸ਼ਾਨ ਹੋ ਰਹੀ ਹੈ, ਆਵਾਜਾਈ ਰੋਕੀ, ਵਪਾਰੀਆਂ ਕੋਲੋਂ ਇੱਕ ਇੱਕ ਜਾ ਕੇ ਬਾਈਟ ਲਓ, ਪੁੱਛੋ ਕਿ ਤੁਹਾਡਾ ਮਾਲ ਆ ਜਾ ਰਿਹਾ, ਟਰਾਂਸਪੋਰਟੇਸ਼ਨਾਂ ਬੰਦ ਪਈਆਂ, ਗੱਡੀਆਂ ਕਿੱਥੋਂ ਕੱਢੀਏ, ਕਿੱਥੋਂ ਆਈਏ ਜਾਈਏ।
ਆਮ ਜਨਤਾ ਕਿਹਨੂੰ ਮੰਨਦੇ ਹੋ? ਮੰਨਦੇ ਕਿਹਨੂੰ ਆਮ ਜਨਤਾ? ਆਮ ਜਨਤਾ ਕਿਹਨੂੰ ਮੰਨਦੇ ਹੋ?
ਵਪਾਰੀ ਜਿਨ੍ਹਾਂ ਦੇ ਸਮਝੋ ਕਿ ਐਕਸਪੋਰਟ ਦੇ ਆਰਡਰ ਹੈਗੇ ਨੇ, ਅਗਲਾ ਪਹਿਲਾਂ ਹੀ ਡਰ ਜਾਂਦਾ, ਪਤਾ ਨਹੀਂ ਪਹਿਲਾਂ 1.5 ਸਾਲ ਬੈਠੇ ਸੀ, ਹੁਣ ਪਤਾ ਨਹੀਂ ਕੀ ਬਣੂਗਾ, ਕਿਤੇ ਉੱਠਣ ਹੀ ਨਾ, ਵਪਾਰ ਹੀ ਕੈਂਸਲ ਹੋ ਗਏ, ਆਰਡਰ ਆਣੇ ਕੈਂਸਲ ਹੋ ਗਏ, ਮਾਲ ਆਵਾਜਾਈ ਬੰਦ ਹੋ ਗਈ। ਕਿਹਦੇ ਅੱਗੇ ਜਾ ਕੇ ਰੋਈਏ ਅਸੀਂ, ਕਿਹਨੂੰ ਜਵਾਬ ਦਈਏ ਅਸੀਂ? ਮਤਲਬ ਸਾਡੀ ਵੀ ਸੁਣਵਾਈ ਕਰੋ ਨਾ, ਪੁੱਛੋ ਜਾ ਕੇ ਤੁਸੀਂ ਰੋਡ ਖਾਲੀ ਕਿਉਂ ਨਹੀਂ ਕਰ ਰਹੇ? ਅੱਜ ਪੰਜਾਬ ਦਾ ਵਪਾਰੀ ਪਰੇਸ਼ਾਨ ਹੋਇਆ ਪਿਆ ਵਾ। ਪਹਿਲਾਂ ਵੀ ਦੇਖੋ ਕਿੰਨੇ ਬਿਜ਼ਨਸ ਘਾਟੇ ਪਏ। ਤੁਸੀਂ ਤੇ ਆਪਣੇ ਕਰਜ਼ ਮਾਫੀ ਦੀ ਗੱਲ ਕਰ ਲਈ, ਸਾਡੇ ਕਰਜ਼ੇ ਕੌਣ ਮਾਫ ਕਰਾਊਗਾ? ਸਾਡੀ ਆਵਾਜ਼ ਵੀ ਚੁਕਾਓ ਨਾ, ਫਿਰ ਮੰਨੀਏ, ਫਿਰ ਅਸੀਂ ਤੁਹਾਡੇ ਨਾਲ ਖੜੀਏ। ਅਸੀਂ ਪਰੇਸ਼ਾਨ ਹੋ ਰਹੇ ਹਾਂ, ਤੁਹਾਡੇ ਕਰਕੇ ਸਾਨੂੰ ਪਰੇਸ਼ਾਨੀਆਂ ਹੋ ਰਹੀਆਂ, ਉਸ ਚੀਜ਼ ਦਾ ਤੁਸੀਂ ਉਹ ਪੁੱਛੋ ਜਾ ਕੇ।
ਨਹੀਂ, ਜਿਹੜੇ ਕਿਸਾਨ ਮਜ਼ਦੂਰ ਨੇ ਜਾਂ ਫਿਰ ਲੋਅਰ ਮਿਡਲ ਕਲਾਸ ਨੇ, ਮਿਡਲ ਕਲਾਸ ਨੇ, ਉਹਨਾਂ ਬਾਰੇ ਨਹੀਂ ਸੋਚਦੇ ਕਿ ਅਗਰ ਮਹਿੰਗਾਈ ਹੋਊਗੀ, ਜਿਹੜਾ ਬੰਦਾ 1000 ਰੁਪਏ ਦਿਹਾੜੀ ਕਮਾਉਂਦਾ, ਜਿਹੜਾ ਬੰਦਾ 1000 ਰੁਪਏ ਦਿਹਾੜੀ ਕਮਾਉਂਦਾ, ਠੀਕ ਹੈ, ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਘਰ ਚਲਾ ਸਕਦਾ ਆਪਣਾ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਪੱਤਰਕਾਰ ਸਾਹਿਬ, ਕੱਲੇ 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 ਅੱਜ ਤੁਸੀਂ ਇੱਕ ਚੀਜ਼ ਮੇਰੀ
ਰਸੋਈ ਕਿੰਨੀ ਮਹਿੰਗੀ ਹੋ ਚੁੱਕੀ ਹੈ।
ਮੇਰੀ ਇੱਕ ਸਪਸ਼ਟ ਜਿਹਾ ਸਵਾਲ ਪੁੱਛੋ। ਪੰਜਾਬ ਦੇ ਕਿਸਾਨ ਨੂੰ ਸਾਰਿਆਂ ਨਾਲੋਂ ਜ਼ਿਆਦਾ ਫਾਇਦਾ ਹੁੰਦਾ। ਮੈਂ ਸਪਸ਼ਟ ਹੀ ਹੈ, ਤੁਸੀਂ ਆਂਕੜੇ ਨਹੀਂ ਪੜ੍ਹੇ, ਆਂਕੜੇ ਪੜ੍ਹੋ, ਸਟੱਡੀ ਕਰੋ, ਫਿਰ ਮੇਰੇ ਕੋਲ ਆਈਓ।
ਕਿਸ ਤਰ੍ਹਾਂ ਦੇ ਨਾਲ? ਪਰ ਕਹਿ ਰਹੇ ਖੁਦਕੁਸ਼ੀਆਂ ਕਿਉਂ ਕਰ ਰਹੇ ਆ ਫਿਰ?
ਸਾਰਿਆਂ ਨਾਲ ਸੁਣੋ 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 ਸਹੀ। ਐਮਪੀ ਦਾ ਕਿਸਾਨ ਆਇਆ? ਨਹੀਂ ਆਇਆ। ਮਹਾਰਾਸ਼ਟਰ ਦਾ ਕਿਸਾਨ ਆਇਆ? ਨਹੀਂ ਆਇਆ। ਯੂਪੀ ਦਾ ਕਿਸਾਨ ਆਇਆ? ਨਹੀਂ ਆਇਆ। ਗੁਜਰਾਤ ਦਾ ਕਿਸਾਨ ਆਇਆ? ਨਹੀਂ ਆਇਆ। ਸਿਰਫ ਸਾਰਿਆਂ ਨਾਲੋਂ ਵੱਧ ਫਾਇਦਾ ਵੀ ਸਰਕਾਰ ਤੋਂ ਪੰਜਾਬ ਦੇ ਕਿਸਾਨ ਨੇ ਲੈਣਾ ਹੈ, ਔਰ ਧਰਨੇ ਵੀ ਸਰਕਾਰਾਂ ਦੇ ਖਿਲਾਫ ਕਿਉਂ? ਜੇ ਪੰਜਾਬ ਸਰਕਾਰ ਤੁਹਾਡੀ ਹਰ ਸਪੋਰਟ ਦੇ ਵਿੱਚ ਖੜੀ ਹੈ, ਠੀਕ ਹੈ ਜੀ, ਹਰ ਮਸਲੇ ਦੇ ਵਿੱਚ ਤੁਹਾਡੇ ਨਾਲ ਹੈ, ਫਿਰ ਆਪਾਂ ਪੰਜਾਬ ਸਰਕਾਰ ਵੀ ਨਾਲ ਹੈ ਇਹਨਾਂ ਦੇ ਔਰ ਸੈਂਟਰ ਸਰਕਾਰ ਵੀ ਨਾਲ ਹੈ।
ਕਿਹੜੀ ਸਰਕਾਰ ਨਾਲ ਹੈ? ਤੁਸੀਂ ਸ਼ਾਇਦ ਭਗਵੰਤ ਮਾਨ ਸਾਹਿਬ ਦਾ ਪਹਿਲਾਂ ਜਿਹੜੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ ਤੇ ਉਹ ਨਹੀਂ ਸੁਣੀ ਸ਼ਾਇਦ। ਜਦੋਂ ਸਰਕਾਰ ਬਣਨ ਵਾਲੀ ਸੀਗੀ ਉਸ ਤੋਂ ਪਹਿਲਾਂ ਕਹਿ ਰਹੇ ਸੀਗੇ ਅਸੀਂ ਐਮਐਸਪੀ ਦਵਾਂਗੇ। ਐਮਐਸਪੀ ਦੇ ਵਾਅਦੇ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ 23 ਫਸਲਾਂ ਤੇ ਐਮਐਸਪੀ ਦਵਾਂਗੇ। ਹੁਣ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਪੁਲ ਦਾ ਕੰਮ ਕਰ ਰਹੇ ਹਾਂ।
ਤੁਸੀਂ ਨਾ ਰਾਤ ਮੇਰੇ 2-2 ਵਜੇ ਤੱਕ ਮੇਰੇ ਪੰਜਾਬ ਦੇ ਮਾਨਯੋਗ ਡਾਇਮੰਡ ਸੀਐਮ, ਮੈਂ ਡਾਇਮੰਡ ਸੀਐਮ ਕਹਿੰਦਾ ਕਿਉਂਕਿ ਮੇਰੇ ਪੰਜਾਬ ਨੂੰ ਇੱਕ ਡਾਇਮੰਡ ਸੀਐਮ ਮਿਲਿਆ, 2-2 ਵਜੇ ਤੱਕ ਮੀਡੀਓਕਰ ਬੈਠ ਕੇ ਉਹਨਾਂ ਦੀ ਮੀਟਿੰਗਾਂ ਕਰਾ ਰਿਹਾ ਕਿ ਕਿਸੇ ਤਰੀਕੇ ਪੰਜਾਬ ਦਾ ਮਸਲਾ ਹੱਲ ਹੋਵੇ।
ਪੰਜਾਬ
ਪੰਜਾਬ ਸਰਕਾਰ ਨੇ ਕੀ ਗੱਲ ਕੀਤੀ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਆ, ਮੇਰੀ ਗੱਲ ਸੁਣੋ, ਪਿਛਲੀਆਂ ਸਰਕਾਰਾਂ ਲਗਾ ਲਓ, ਕਾਂਗਰਸ ਲਗਾ ਲਓ, ਅਕਾਲੀ ਦਲ ਲਗਾ ਲਓ, ਉਹਨਾਂ ਨੇ ਕੀ ਕੀਤਾ ਪੰਜਾਬ ਵਾਸਤੇ?
ਪਰ ਪੰਜਾਬ ਦੇ ਮੰਤਰੀ ਦਾ, ਪੰਜਾਬ ਦੇ ਮੰਤਰੀ ਦਾ ਪਰ ਉਹਨਾਂ ਨੇ ਚੁਟਕੀ,
ਕੁਛ ਨਹੀਂ ਕੀਤਾ। ਇੱਕ ਮਾਨ ਸਾਹਿਬ ਦੀ ਸਰਕਾਰ ਹੈ ਜਿਹਨੇ ਪੰਜਾਬ ਲਈ ਵਧੀਆ ਕੰਮ ਕੀਤਾ ਹੋਇਆ।
ਉਹਨਾਂ ਨੇ ਫਿਰ ਚੁਟਕੀਆਂ ਵੀ ਨਹੀਂ ਮਾਰ ਕੇ ਕਿਹਾ ਕਿ 5 ਮਿੰਟਾਂ 'ਚ ਐਮਐਸਪੀ ਦਵਾਂਗੇ, 5 ਮਿੰਟਾਂ 'ਚ ਐਮਐਸਪੀ ਦਵਾਂਗੇ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜੇ ਹੁਣ ਸਾਡੇ ਸੀਐਮ ਸਾਹਿਬ ਨੇ, ਪੰਜਾਬ ਦੇ ਮਾਨਯੋਗ ਨੇ ਕਿਹਾ ਕਿ ਇਹ ਬੈਠ ਕੇ ਟੇਬਲ ਟੋਕ ਤੇ ਮਸਲਾ ਹੱਲ ਹੋ ਜਾਣਾ, ਮੈਂ ਵਿੱਚ ਆ, ਮੈਂ ਵਿੱਚ ਕਰਵਾ ਕੇ ਰਹੂੰਗਾ।
ਉਹਨਾਂ ਨੇ ਵੀ ਨਹੀਂ ਇਹ ਗੱਲ ਕੀਤੀ।
ਤੁਸੀਂ ਮਾਨਯੋਗ ਸੀਐਮ ਸਾਹਿਬ ਦੇ ਵਿਸ਼ਵਾਸ ਤੇ ਘੱਟੋ ਘੱਟ ਰੱਖ ਸਕਦੇ ਹੋ। ਮਾਨਯੋਗ, ਮੈਂ ਵਿਸ਼ਵਾਸ ਕਰਦਾ ਕਿ ਮੇਰੇ ਪੰਜਾਬ ਨੂੰ ਇੱਕ ਵਧੀਆ ਸੀਐਮ ਮਿਲਿਆ, ਡਾਇਮੰਡ ਸੀਐਮ ਮਿਲਿਆ, ਮੇਰਾ ਅੱਜ ਪੰਜਾਬ ਤਰੱਕੀ ਤੇ ਹੈ ਤੇ ਮੈਂ ਤਾਂ ਸਲੂਟ ਕਰਾਂਗਾ। ਘੱਟੋ ਘੱਟ ਕਿਸਾਨਾਂ ਨੂੰ ਚਾਹੀਦਾ ਕਿ ਆਪਾਂ ਮਾਨ ਸਾਹਿਬ ਨਾਲ ਮੀਟਿੰਗ ਕਰੀਏ, ਮਾਨ ਸਾਹਿਬ ਥਰੂ ਜੇ ਮਾਨ ਸਾਹਿਬ ਦੇ ਹੱਥ ਆਪਾਂ ਡੋਰ ਤੋਰੀਏ ਪੰਜਾਬ ਦੀ, ਅਸੀਂ ਖੁਸ਼ ਹੈਗੇ ਆ। ਮਾਨ ਸਾਹਿਬ ਸਾਡੀ ਮੀਟਿੰਗ ਦਾ ਮਸਲਾ ਹੱਲ ਕਰਵਾਉਣਗੇ, ਫਿਰ ਇਹਨਾਂ ਦੇ ਘੱਟੋ ਘੱਟ ਵਿਸ਼ਵਾਸ ਕਰੋ। ਰੋਡ ਬੰਦ ਕਰਤੇ, ਧਰਨੇ ਲਾਤੇ, ਟੋਲ ਟੈਕਸ ਫ੍ਰੀ ਕਰਤੇ, ਵਪਾਰੀ ਪਰੇਸ਼ਾਨ ਕਰਤਾ, ਆਮ ਜਨਤਾ ਪਰੇਸ਼ਾਨ ਕਰਤੀ, ਇਹ ਕੀ ਕਰਦਾ?
ਨਹੀਂ, ਹੁਣ ਤੁਸੀਂ ਲਗਾਤਾਰ ਕਿਸਾਨਾਂ ਦੇ ਉੱਤੇ ਬੋਲ ਰਹੇ ਹੋ, ਹੁਣ ਤੁਹਾਡੀ ਮੰਗ ਕੀ ਹੈ? ਕੀ ਤੁਸੀਂ ਕਹਿ ਰਹੇ ਸੀ ਮੈਨੂੰ ਕਿ ਮੈਂ ਸਵਾਲ ਕਰੂੰਗਾ, ਸਵਾਲ ਲੈ ਕੇ ਜਾਓ, ਕਿਹੜਾ ਸਵਾਲ ਹੈ ਤੁਹਾਡਾ?
ਸਵਾਲ ਮੇਰੀ ਇੱਕੋ ਹੀ ਗੱਲ ਹੈ, ਮੇਰਾ ਸਵਾਲ ਲੈ ਜਿਓ ਕਿ ਅੱਜ ਪੰਜਾਬ ਦਾ ਵਪਾਰੀ ਵੀ ਦੁਖੀ ਹੋਇਆ ਪਿਆ ਹੈ।
ਕਿਹੜਾ ਸਵਾਲ ਹੈ?
ਪੰਜਾਬ ਦਾ ਵਪਾਰੀ ਇੰਨਾ ਪਰੇਸ਼ਾਨ ਹੈ ਕਿ ਤੁਸੀਂ ਰੋਡ ਸੜਕਾਂ ਬੰਦ ਕਰ ਦਿੰਦੇ ਹੋ, ਸਾਡੀ ਆਵਾਜਾਈ, ਸਾਡੀ ਜਨਤਾ ਪਰੇਸ਼ਾਨ ਹੁੰਦੀ ਪਈ ਹੈ। ਕਿੱਥੋਂ ਆਵੇ ਜਾਵੇ ਜਨਤਾ? ਵਪਾਰ ਕਿੱਦਾਂ ਚੱਲਣਗੇ? ਕਿੱਥੋਂ ਕਰਾਂਗੇ ਅਸੀਂ ਵਪਾਰ? ਕਿੱਦਾਂ ਸਾਨੂੰ ਆਰਡਰ ਆਣਗੇ? ਹਰ ਬੰਦਾ ਦੁਖੀ ਹੈ। ਇਸ ਲਈ ਜੋ ਹੈ ਤੁਸੀਂ ਟੇਬਲ ਟੋਕ ਕਰਕੇ ਆਪਣਾ ਮਸਲਾ ਹੱਲ ਕਰੋ। ਜੇ ਤੁਹਾਨੂੰ ਵੀ ਕੁਝ ਹੁੰਦਾ, ਹੰਝੂ ਗੈਸ ਦੇ ਗੋਲੇ ਤੁਹਾਡੇ ਤੇ ਵੀ ਗਿਰਦੇ, ਮੇਰਾ ਦਿਲ ਦੁਖਦਾ ਕਿਉਂਕਿ ਮੇਰੇ ਕਿਸਾਨ ਭਰਾ ਨੇ, ਮੇਰਾ ਮਨ ਦੁਖਦਾ ਕਿਉਂ ਏਦਾਂ ਹੋ ਰਿਹਾ। ਉਧਰ ਦੇਖੋ ਸਾਡੇ ਜਵਾਨ ਨੇ, ਠੀਕ ਹੈ ਜੀ, ਉਹ ਵੀ ਸਾਡੇ ਭਰਾ ਨੇ, haryana ਵੀ ਸਾਡਾ ਭਰਾ, ਦਿੱਲੀ ਵੀ ਸਾਡੀ, ਸਾਰਾ ਹਿਮਾਚਲ ਵੀ ਸਾਡਾ, ਜੰਮੂ ਵੀ ਸਾਡਾ। ਜੋ ਉਧਰ ਕੁਝ ਹੁੰਦਾ ਹਰਿਆਣੇ ਜਵਾਨਾਂ ਨੂੰ ਤੇ ਤਦ ਵੀ ਮੇਰਾ ਦਿਲ ਦੁਖਦਾ ਕਿਉਂਕਿ ਜੈ ਜਵਾਨ ਜੈ ਕਿਸਾਨ ਨਾਰਾ ਤਾਂ ਲੱਗਾ ਸੀ ਨਾ, ਦੁੱਖ ਤੇ ਬਿਲਕੁਲ।
ਪਰ ਲੱਗਦਾ ਕਿ ਗੋਲੀਆਂ ਚਲਾਣੀਆਂ ਠੀਕ ਨੇ ਫਿਰ?
ਮੈਂ ਇਹਦੀ ਗੱਲ ਸੁਣੋ, ਇਹ ਚੀਜ਼ਾਂ ਗਲਤ ਨੇ, ਬਿਲਕੁਲ ਗਲਤ ਨੇ, ਬਿਲਕੁਲ। ਜਿਹੜਾ ਮਸਲਾ ਟੇਬਲ ਟੋਕ ਤੇ ਹੱਲ ਹੋਣਾ, ਤੁਸੀਂ ਇੱਕ ਚੀਜ਼ ਅਪੀਲ ਲਗਾਓ ਕਿਸਾਨ ਭਰਾਵਾਂ ਨੂੰ ਕਿ ਤੁਸੀਂ ਆਪਣੇ ਘਰੋਂ ਘਰੀ ਬੈਠੋ, ਟੇਬਲ ਟੋਕ ਤੇ ਮੀਟਿੰਗ ਕਰੋ, ਆਪਣੇ ਤੁਸੀਂ ਘਰੋਂ ਘਰੀ ਜਾਓ। ਜਿਹੜੇ ਤੁਹਾਡੇ ਮੰਤਰੀ, ਜਿਹੜੇ ਤੁਹਾਡੇ ਨੇਤਾ, ਮੇਰੀ ਗੱਲ ਸੁਣੋ, ਜਿਹੜੀ ਤੁਹਾਡੇ, ਮੇਰੀ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਜਿਹੜੇ ਤੁਹਾਡੇ ਨੇਤਾ ਸਾਹਿਬਾਨ ਨੇ ਉਹ ਜਾ ਕੇ ਮੀਟਿੰਗ ਕਰਨ ਸਰਕਾਰ ਨਾਲ, ਮਾਨ ਸਾਹਿਬ ਨਾਲ ਮੀਟਿੰਗ ਕਰਨ, ਮਾਨ ਸਾਹਿਬ ਤੁਹਾਡਾ ਮੁੱਦਾ ਲੈ ਕੇ ਸਰਕਾਰ ਦੇ ਅੱਗੇ ਜਾਣ।
2 ਸਾਲ ਕਿਸਾਨ ਘਰੋਂ ਘਰੀ ਸੀਗੇ, 2 ਸਾਲ ਤੱਕ ਘਰੋਂ ਘਰੀ ਸੀਗੇ। ਉਸ ਤੋਂ ਕਿਸਾਨ 2 ਸਾਲ ਘਰੋਂ ਘਰੀ ਸੀਗੇ, ਉਧਰ ਆਏ, ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਅਸੀਂ ਐਮਐਸਪੀ ਤੇ ਕਮੇਟੀ ਬਣਾ ਰਹੇ ਹਾਂ, ਐਮਐਸਪੀ ਤੇ ਗੱਲ ਹੋਊਗੀ। 2 ਸਾਲ ਗੱਲ ਨਹੀਂ ਹੋਈ। ਜਦੋਂ ਜਦੋਂ ਇਹਨਾਂ ਵੱਲੋਂ ਮੋਰਚੇ ਲਾਏ ਗਏ, ਸੜਕਾਂ ਰੋਕੀਆਂ ਗਈਆਂ, ਉਸ ਤੋਂ ਬਾਅਦ ਮੀਟਿੰਗ ਦਾ ਸੱਦਾ ਆਇਆ।
ਪਰੇਸ਼ਾਨ ਜਨਤਾ ਹੋ ਰਹੀ ਹੈ ਨਾ, ਪਰੇਸ਼ਾਨ ਜਨਤਾ ਹੋ ਰਹੀ ਹੈ ਨਾ। ਇਹ ਗੱਲ ਕਹੀਓ ਕਿ ਤੁਸੀਂ ਜਨਤਾ ਪਰੇਸ਼ਾਨ ਕਿਉਂ ਕਰਦੇ ਹੋ? ਸਵਾਲ ਪੁੱਛ ਲਿਓ, ਅਮਿਤ ਅਰੋੜਾ ਦਾ ਸਵਾਲ ਸੀਗਾ, ਅਮਿਤ ਅਰੋੜਾ ਕਹਿ ਰਿਹਾ ਸੀ ਮੈਂ ਇੰਟਰਵਿਊ ਵਿੱਚ ਕਿ ਤੁਸੀਂ ਜਨਤਾ ਪਰੇਸ਼ਾਨ ਕਰ ਰਹੇ ਹੋ। ਪੁੱਛ ਲਿਓ, ਗੱਲ ਖਤਮ ਹੋ ਗਈ।
ਕਿ ਜਨਤਾ ਪਰੇਸ਼ਾਨ ਹੈ, ਕੰਮਕਾਰ ਖਤਮ ਹੈ, ਸਾਡੀ ਵੀ ਮੰਗ ਕਰਾ ਦਿਓ, ਸਾਡੇ ਵੀ ਬਿਜਲੀ ਫ੍ਰੀ ਕਰਾ ਦਿਓ, ਸਾਡੇ ਵੀ ਟੈਕਸ ਛੁਡਵਾ ਦਿਓ, ਸਾਡੇ ਵੀ ਕੰਮ ਕਰਦੇ ਕਰਜ਼ੇ ਸਾਡੇ ਮਾਫ ਕਰਾ ਦਿਓ।
ਤੇ ਮਾਨ ਸਾਹਿਬ ਨੇ ਕੀਤੀ ਤਾਂ ਹੋਈ ਹੈ ਬਿਜਲੀ ਫਰੀ, 300 ਯੂਨਿਟ ਆ, ਤੁਸੀਂ 300 ਯੂਨਿਟ ਤੁਸੀਂ ਯੂਜ਼ ਕਰੋ, ਏਸੀ ਵਗੈਰਾ ਲਾ ਦਿਓ ਆਪਣੇ ਘਰੋਂ।
ਮੇਰੀ ਚਲੋ ਮੈਂ ਤੇ ਮਾਣ ਕਰਦਾ ਵਾਂ, ਚਲੋ ਮੈਂ ਤੇ ਮਾਣ ਕਰਦਾ ਕਿ ਮੇਰੇ ਪੰਜਾਬ ਨੂੰ ਇੱਕ ਵਧੀਆ ਸਰਕਾਰ ਮਿਲੀ ਹੈ, ਮਾਨ ਸਾਹਿਬ ਦੀ ਸਰਕਾਰ ਮਿਲੀ ਹੈ। ਮੈਂ ਤਾਂ ਦਿਲੋਂ ਸਲੂਟ ਕਰਦਾ ਹਾਂ ਡਾਇਮੰਡ ਸੀਐਮ, ਠੋਕ ਕੇ ਕਹਿੰਦਾ ਕਿ ਇਹੋ ਜਿਹਾ ਡਾਇਮੰਡ ਸੀਐਮ ਮੈਂ ਜ਼ਿੰਦਗੀ ਨਹੀਂ ਦੇਖਿਆ। ਦੇਖੋ ਬਰਸਾਤਾਂ ਦੇ ਵਿੱਚ ਕਿੱਦਾਂ ਪਾਣੀ ਦੇ ਵਿੱਚ ਸਾਡਾ ਸੀਐਮ ਆਪ ਤੁਰਿਆ ਫਿਰਦਾ ਲੰਗਰ ਰੋਟੀ ਦੇ ਖਵਾਉਣ ਨੂੰ ਕਿ ਮੇਰੇ ਪੰਜਾਬ ਦੀ ਜਨਤਾ ਵੈ। ਕਦੀ ਦੇਖਿਆ ਦੂਜੇ ਸੀਐਮ ਤੁਸੀਂ ਜਹਾਜ਼ਾਂ ਦੇ ਉੱਪਰ ਦੇਖੇ ਹੋਣਗੇ ਹੈਲੀਕਾਪਟਰ ਦੌਰਾ ਕਰ ਰਹੇ, ਔਰ ਸਾਡਾ ਸੀਐਮ ਜਨਤਾ 'ਚ ਵਿਚਰ ਕੇ ਕਿੱਦਾਂ ਮਿਲ ਰਿਹਾ ਸੀ ਜਨਤਾ ਨਾਲ। ਫਿਰ ਇਹਨੂੰ ਸਲੂਟ ਹੀ ਹੈ। ਔਰ ਮੈਨੂੰ ਪਤਾ ਹੈ ਮਾਨ ਸਾਹਿਬ ਮਸਲਾ ਹੱਲ ਕਰਾਉਣਗੇ, ਪਰ ਮੈਂ ਕਿਸਾਨ ਭਰਾਵਾਂ ਨੂੰ ਤੁਹਾਡੇ ਚੈਨਲ ਰਾਹੀਂ ਕਹਿੰਦਾ ਵਾਂ ਕਿ ਜਨਤਾ ਨੂੰ ਪਰੇਸ਼ਾਨ ਨਾ ਕਰੋ, ਜਨਤਾ ਬਹੁਤ ਪਰੇਸ਼ਾਨ ਹੋ ਰਹੀ ਹੈ। ਅੱਜ 20 ਦਿਨ ਹੋ ਗਏ ਸਾਡੇ ਕੰਮਕਾਰ ਬਿਜ਼ਨਸ ਰੁਕੇ ਪਏ ਆ, ਰਸਤੇ ਖਾਲੀ ਕਰ ਦਿਓ, ਰਸਤੇ ਛੱਡ ਦਿਓ, ਹੁਣ ਤੇ ਕਹਿਣਾ ਮੰਨ ਜਾਓ।
ਨਹੀਂ, ਮਤਲਬ ਕਿ ਤੁਹਾਨੂੰ ਹੁਣ ਵੀ ਲੱਗਦਾ ਕਿ ਅਗਰ ਕਿ ਐਮਐਸਪੀ ਤੇ ਬਿਨਾਂ ਕਿਸਾਨ ਉੱਠ ਸਕਦੇ ਆ, ਫਿਰ ਉਹਨਾਂ ਦੀ ਮੰਗਾਂ ਨਜਾਇਜ਼ ਮੰਨਦੇ ਹੋ?
ਮੇਰੀ ਗੱਲ ਸੁਣੋ, ਮੈਂ ਕੀ ਕਹਿ ਰਿਹਾ, ਮੇਰੀ ਗੱਲ ਮੈਂ ਜੈਕ ਮੈਂ ਕਿ ਮੇਰੀ ਗੱਲ ਸੁਣੋ, ਜਿਹੜੀ ਗੱਲ ਤੁਸੀਂ ਇੱਕ ਚੀਜ਼ ਤੁਸੀਂ ਪੱਤਰਕਾਰ ਸਾਹਿਬ ਮੇਰੀ ਜੇ ਆਪਾਂ ਟੇਬਲ ਟਾਕ ਤੇ ਮੀਟਿੰਗ ਕਰਾਂਗੇ ਮਸਲਾ ਹੱਲ ਤੇ ਹੋਏਗਾ ਨਾ, ਆ ਹੋਊਗੀ ਟੇਬਲ ਟਾਕ ਤੇ।
ਉਹਨਾਂ ਦੀ ਮੰਗਾਂ, ਕਰਜ਼ਾ ਮਾਫੀ ਨਜਾਇਜ਼ ਮੰਗ ਲੱਗਦਾ ਕਿ ਧਰਨਾ ਤੋਂ ਚੱਕਣ ਤੋਂ ਬਾਅਦ ਗੱਲਬਾਤ ਹੋ ਸਕਦੀ ਹੈ? ਨਹੀਂ, ਤੁਹਾਨੂੰ ਲੱਗਦਾ ਕਿ ਧਰਨਾ ਚੱਕਣ ਤੋਂ ਬਾਅਦ ਗੱਲਬਾਤ ਹੋ ਸਕਦੀ ਹੈ? ਮੀਟਿੰਗ ਹੋਊ? ਕਿਸ ਤਰ੍ਹਾਂ ਹੋਊ?
ਜੇ ਸਰਕਾਰਾਂ ਮਿਲਾ ਰਹੀਆਂ, ਸਰਕਾਰਾਂ ਕਹਿ ਰਹੀਆਂ ਕਿ ਤੁਸੀਂ ਟੇਬਲ ਟਾਕ ਤੇ ਮੀਟਿੰਗ ਕਰੋ, ਮੀਟਿੰਗ ਕਿਉਂ ਨਹੀਂ ਹੋਊਗੀ?
ਜਦੋਂ ਤੱਕ ਨਹੀਂ, ਮੀਟਿੰਗਾਂ ਤਾਂ ਪਹਿਲੇ ਵੀ ਹੋਈ ਹੈ ਨਾ, 13 ਦੌਰ ਦੀਆਂ ਮੀਟਿੰਗਾਂ ਹੋਈਆਂ, ਹੁਣ 4 ਮੀਟਿੰਗਾਂ ਹੋ ਗਈਆਂ। ਕਹਿ ਰਹੇ ਮੀਟਿੰਗ ਦਾ ਵਿੱਚ ਗੱਲਬਾਤ ਹੁੰਦੀ ਹੈ, ਹੱਲ ਨਹੀਂ ਨਿਕਲਦਾ ਮੀਟਿੰਗਾਂ ਦੇ ਵਿੱਚ।
ਹੱਲ ਤੇ ਤਾਂ ਨਿਕਲੂਗਾ ਨਾ, ਕੋਈ ਨਾ ਕੋਈ ਸਿੱਟਾ ਤਾਂ ਨਿਕਲੂਗਾ ਜਿੱਥੇ ਤੁਸੀਂ ਚਾਹੋਗੇ, ਜਿੱਥੇ ਸਰਕਾਰ ਨੂੰ ਸਹੀ ਲੱਗੂਗਾ। ਸਰਕਾਰ ਨੇ ਪੂਰਾ ਹਿੰਦੁਸਤਾਨ ਦੇਖਣਾ ਹੈ, ਪੂਰਾ ਹਿੰਦੁਸਤਾਨ, ਪੂਰੇ ਹਿੰਦੁਸਤਾਨ ਦੇ ਇਹ ਪੰਜਾਬ ਨੂੰ ਤੇ ਸਰਕਾਰ ਨੇ ਸਾਰਾ ਜ਼ਿਆਦਾ ਫਾਇਦਾ ਦਿੱਤਾ ਕਿਸਾਨਾਂ ਨੂੰ, ਠੀਕ ਹੈ ਜੀ। ਔਰ ਬਾਕੀ ਕਿਸਾਨ ਦੇਖ ਲਓ ਜਿਹੜੇ ਮਜ਼ਦੂਰ, ਤੁਸੀਂ ਇਹਨਾਂ ਨੂੰ ਕਿਸਾਨ ਪਤਾ ਨਹੀਂ ਕਿਉਂ ਕਹਿੰਦੇ ਹੋ ਕਿ ਘਰ ਤੇ ਇਹਨਾਂ ਦੇ ਵੱਡੀਆਂ ਵੱਡੀਆਂ ਓਡੀਆਂ ਖੜੀਆਂ, ਵੱਡੀ ਵੱਡੀ ਗੱਡੀਆਂ ਖੜੀਆਂ, ਮੈਨੂੰ ਤੇ ਸਮਝ ਨਹੀਂ ਆਉਂਦੀ।
ਕਿੰਨੇ ਕਿਸਾਨਾਂ ਦੇ ਘਰ ਦੇਖ ਲਈਆਂ ਵੱਡੀਆਂ ਵੱਡੀਆਂ ਗੱਡੀਆਂ?
ਚਲੋ ਮੈਂ ਤੇ ਜੋ ਦੇਖਿਆ, ਤੁਸੀਂ ਉੱਥੇ ਜਾ ਕੇ ਦੇਖਿਆ ਨਹੀਂ ਹੈਗਾ, ਤੁਸੀਂ ਇੱਕ ਮੁੱਦਾ ਉੱਥੇ ਜਾ ਕੇ ਹੋਰ ਨਹੀਂ ਪੜਿਆ।
ਨਹੀਂ, ਕਿੰਨੇ ਕਿਸਾਨ, ਕਿੰਨੇ ਪਰਸੈਂਟ ਕਿਸਾਨਾਂ ਦੇ ਘਰ ਤੇ ਦੇਖ ਲਈਆਂ?
ਸ਼ਰੇਆਮ ਦੇਖੋ ਟਰਾਲੀਆਂ, ਕਈ ਟਰਾਲੀ ਟਰੈਕਟਰਾਂ ਦੇ ਮੈਂ ਸੋਸ਼ਲ ਮੀਡੀਆ ਵੀਡੀਓ ਦੇਖੀ, ਭਿੰਡਰਾਂ ਵਾਲੇ ਦੀ ਫੋਟੋ ਲੱਗਣੀ, ਕਿਆ ਇਹ ਸਹੀ ਹੈ?
ਕਿੱਥੇ ਜਾ ਕੇ?
ਇੱਕ ਆਤੰਕਵਾਦੀ ਦੀ ਫੋਟੋ ਲੱਗਣੀ ਸਹੀ ਹੈ? ਤੁਸੀਂ ਮੈਨੂੰ ਦੱਸ ਦਿਓ ਮੁੱਦਾ ਕੀ ਹੈ ਤੁਹਾਡਾ?
ਤੁਹਾਡਾ ਮੁੱਦਾ ਕੀ ਹੈ?
ਤੁਹਾਡਾ ਮੁੱਦਾ ਕੀ ਹੈ?
ਤੁਸੀਂ ਕਿਸਾਨਾਂ ਦੀ ਗੱਲ ਕਰਦੇ ਹੋ, ਤੁਸੀਂ ਕਿਸਾਨਾਂ ਦੀ ਗੱਲ ਕਰਦੇ ਹੋ, ਫਿਰ ਕਹਿੰਦੇ ਫੋਟੋ ਲੱਗੀ ਹੋਈ ਹੈ।
ਤੁਹਾਡਾ ਸ਼ਰੇਆਮ ਉੱਥੇ ਵੱਡੇ ਵੱਡੇ, ਸ਼ਰੇਆਮ ਵੱਡੇ ਵੱਡੇ, ਇੱਕ ਚੀਜ਼ ਗੱਲ ਸੁਣ ਲਓ, ਗੱਲਾਂ ਸੁਣੋ, ਗੱਲ ਸੁਣੋ, ਹੁਣ ਤੁਸੀਂ ਗੱਲ ਸੁਣ ਕੇ ਜਾਓ।
ਤੁਹਾਡਾ ਮੁੱਦਾ ਕੀ ਹੈ? ਤੁਸੀਂ ਮੁੱਦਾ ਭੜਕਾਣਾ ਹੈ, ਤੁਸੀਂ ਕੀ ਕਰਨਾ ਕੀ ਚਾਹੁੰਦੇ ਹੋ?
ਹੁਣ ਤੁਸੀਂ ਮੈਂ ਤੇ ਸਹੀ, ਮੈਂ ਤੇ ਸੋਲਵ ਕਰਾ ਰਿਹਾ, ਮੈਂ ਤੇ ਕਹਿੰਦਾ ਕਿ ਕਿਸੇ ਤਰੀਕੇ ਸੋਲਵ ਹੋਵੇ, ਆਮ ਜਨਤਾ ਖੁਸ਼, ਆਮ ਜਨਤਾ ਖੁਸ਼ ਹੋਵੇ।
ਤੁਸੀਂ ਕਰਨਾ ਕੀ ਚਾਹੁੰਦੇ ਹੋ? ਤੁਸੀਂ ਡਾਇਵਰਟ ਕਿਉਂ ਕਰਦੇ ਹੋ ਮੁੱਦਾ? ਤੁਸੀਂ ਕਿਸਾਨਾਂ ਦੇ ਗੱਲ ਕਰੋ ਨਾ। ਤੁਸੀਂ ਕਹਿੰਦੇ ਫੋਟੋਆਂ ਲੱਗੀਆਂ ਹੋਈਆਂ, ਇਹ ਲੱਗੀਆਂ
ਮੈਂ ਕਿਸਾਨਾਂ ਦੀ ਗੱਲ ਕਿਉਂ ਕਰੂੰਗਾ ਯਾਰ? ਤੁਸੀਂ ਸਮਝਿਆ ਨਹੀਂ, ਵੱਡੇ ਵੱਡੇ ਪੱਥਰਾਂ ਤੇ ਬੰਦੀ ਸਿੰਘ ਰਿਹਾ ਕਰੋ, ਇਹ ਕੀ ਹੈ? ਮੈਂ ਕਿਉਂ ਗੱਲ ਕਰਾਂ ਉਹਨਾਂ ਦੇ ਹੱਕ ਦੀ? ਤੁਹਾਡਾ ਹੱਕ ਹੈ, ਜੇ ਤੁਸੀਂ ਆਪਣੇ ਹੱਕ ਪਿੱਛੇ ਖੜੋ ਨਾ ਤੇ ਅਸੀਂ ਤੁਹਾਡੇ ਨਾਲ, ਤੁਸੀਂ ਵਪਾਰੀਆਂ ਨਾਲ ਲੈ ਕੇ ਚੱਲੋ, ਅਸੀਂ ਤੁਹਾਡੇ ਨਾਲ ਆ, ਪਰ ਤੁਸੀਂ ਬੰਦੀ ਸਿੰਘ ਰਿਹਾ ਕਰੋ। ਸ਼ਰੇਆਮ ਭਿੰਡਰਾਂ ਵਾਲੇ ਅੱਤਵਾਦੀ ਦੀ ਫੋਟੋ ਲਾਈਆਂ ਹੋਈਆਂ, ਇਹ ਕੀ ਹੈ?
ਨਹੀਂ, ਕਾਨੂੰਨ ਦੇ ਉੱਪਰ ਦੀ ਗੱਲ ਕਰਦੇ ਹੋ ਤੁਸੀਂ, ਕਾਨੂੰਨ ਦੇ ਉੱਪਰ ਦੀ ਗੱਲ ਕਰਦੇ ਹੋ,
ਚਲੋ ਦਿੱਲੀ ਮੇਰੀ ਕਾਨੂੰਨ ਤੇ ਅੱਗੇ ਤੇ ਹਰ ਕੋਈ ਸਿਰ ਝੁਕਾਉਂਦਾ ਜੀ। ਜੇ ਹਾਈ ਕੋਰਟ ਨੇ ਹੁਣ ਕਿਹਾ ਕਿ ਟਰੈਕਟਰ ਟਰਾਲੀਆਂ ਰੋਡ ਤੇ ਨਹੀਂ, ਤੇ ਇਹ ਲੋਕ ਕਿਉਂ ਨਹੀਂ ਮੰਨ ਰਹੇ?
ਫਿਰ ਕਿਹਦੇ ਤੇ ਜਾਣ?
ਮੇਰੀ ਗੱਲ ਸੁਣੋ, ਟ੍ਰੇਨਾਂ ਵੀ ਹੈਗੀਆਂ, ਬੱਸਾਂ ਵੀ ਹੈਗੀਆਂ, ਤੁਸੀਂ ਉੱਥੇ ਦਿੱਲੀ ਪਹੁੰਚ ਜਾਓ।
ਕਿੱਦਾਂ ਜਾਣ ਫਿਰ? ਅੱਛਾ,
ਹਾਂਜੀ, ਤੁਸੀਂ ਜ਼ਰੂਰੀ ਮਾਹੌਲ ਨੂੰ ਖਰਾਬ ਕਰਨਾ, ਤੁਸੀਂ ਰੋਡ ਤੇ ਜ਼ਰੂਰੀ ਟਰਾਲੀਆਂ ਲੈਣੀਆਂ।
ਲੱਗਦਾ ਕਿ ਫਿਰ ਟ੍ਰੇਨਾਂ ਬੱਸਾਂ ਤੇ ਦਿੱਲੀ ਜਾਣ ਦਿੱਤਾ ਜਾਊਗਾ?
ਮੈਂ ਕਹਿੰਦਾ ਜੀ, ਤੁਸੀਂ ਆਮ ਨਾਗਰਿਕ ਹੋ, ਮੈਂ ਇੱਕ ਆਮ ਨਾਗਰਿਕ ਹਾਂ। ਜੇ ਆਪਾਂ ਟ੍ਰੇਨ ਤੇ ਸਫ਼ਰ ਕਰਦੇ ਹਾਂ, ਸਾਨੂੰ ਕੋਈ ਰੋਕੂਗਾ ਜੀ? ਤੁਸੀਂ ਦੱਸ ਦਿਓ, ਤੁਹਾਨੂੰ ਰੋਕੇਗਾ ਕੋਈ ਜਾਂ ਮੈਨੂੰ ਕੋਈ ਰੋਕ ਲੇਗਾ? ਜੇ ਮੈਂ ਜਾਣਾ ਹੈ ਕੰਮ ਤੇ ਮੈਂ ਜਾਣਾ ਵੈ। ਸਹੀ ਕੰਮ ਕਰੋ ਨਾ, ਸਹੀ ਕੰਮ, ਦੇਸ਼ ਦੀ ਅਖੰਡਤਾ ਏਕਤਾ ਦੇ ਨਾਲ ਚੱਲੋ।
ਤੁਹਾਨੂੰ ਨਹੀਂ ਲੱਗਦਾ ਸ਼ਾਂਤੀਮਈ ਤਰੀਕੇ ਨਾਲ ਕਿਸਾਨ ਬੈਠੇ ਹੋਏ ਆ?
ਸ਼ਾਂਤੀਮਈ ਤਰੀਕਾ ਮੈਨੂੰ ਤੇ ਨਜ਼ਰ ਨਹੀਂ ਆਇਆ ਜੀ, ਮੈਨੂੰ ਕੋਈ ਸ਼ਾਂਤੀਮਈ ਤਰੀਕਾ ਨਹੀਂ ਨਜ਼ਰ ਆਇਆ, ਕਿਉਂਕਿ ਪੰਜਾਬ ਦੇ ਬਾਰਡਰਾਂ ਤੇ ਤੁਸੀਂ ਪੰਜਾਬ ਦੇ ਬਾਰਡਰ ਸਾਰੇ ਸੀਲ ਕਰਤੇ। ਮੈਂ ਕਹਿੰਦਾ ਆਮ ਜਨਤਾ ਕਿੱਥੋਂ ਜਾਏਗੀ? ਮੇਰਾ ਇੱਕੋ ਹੀ ਸਵਾਲ ਹੈ ਬਸ ਲਾਸਟ ਬਸ, ਆਮ ਜਨਤਾ ਕਿੱਥੋਂ ਆਈ ਜਾਏਗੀ? ਬੜਾ ਵੱਡਾ ਸਵਾਲ ਹੈ।
ਹੋਰ ਵੀ ਕੁਝ ਕਹਿਣਾ ਚਾਹੁੰਦੇ ਹੋ? ਹੁਣ ਵੀ ਭੜਾਸ ਹੈਗੀ ਆ ਕਿਸਾਨਾਂ ਦੇ ਪ੍ਰਤੀ?
ਮੇਰੇ ਕੋਈ ਨਹੀਂ, ਕਿਸਾਨ ਮੇਰੇ ਭਰਾ ਨੇ, ਠੀਕ ਹੈ ਜੀ।
ਇੱਕ ਤਰਫ ਭਰਾ ਕਹਿੰਦੇ ਹੋ ਤੁਸੀਂ,
ਮੈਂ ਹਿੰਦੂ ਜੱਟ ਹਾਂ, ਠੀਕ ਹੈ, ਮੈਂ ਹਿੰਦੂ ਜੱਟ ਹਾਂ, ਠੀਕ ਹੈ ਜੀ। ਮੈਂ ਕਿ ਖੇਤੀ ਕਰਦਾ, ਮੈਂ ਵੀ ਕਿਸਾਨ ਹਾਂ, ਮੈਂ ਵੀ ਕਿਸਾਨ ਦਾ ਪੁੱਤਰ ਹਾਂ, ਠੀਕ ਹੈ ਜੀ। ਮੈਂ ਖੁਸ਼ ਹਾਂ ਸਰਕਾਰਾਂ ਨਾਲ, ਮੇਰੇ ਲਈ ਤੇ ਮੇਰੇ ਸਰਕਾਰਾਂ ਵਧੀਆ ਕੰਮ ਦੇ ਰਹੀਆਂ, ਵਧੀਆ ਕੰਮ ਕਰ ਰਹੀਆਂ ਵੈ, ਠੀਕ ਹੈ ਜੀ।
ਕਿਸਾਨ ਦੇ
ਮੈਂ ਤੇ ਕਿਸਾਨ ਭਰਾਵਾਂ ਨੂੰ ਇੱਕ ਹੀ ਕਹੂੰਗਾ, ਜੇ ਮੈਂ ਹਿੰਦੂ ਜੱਟ ਖੁਸ਼ ਹਾਂ, ਤੁਸੀਂ ਵੀ ਖੁਸ਼ ਹੋ ਜਾਓ। ਮੈਂ ਤੁਹਾਡੇ ਨਾਲ ਆ ਹਰ ਪੱਖੀ, ਪਰ ਜਨਤਾ ਨੂੰ ਪਰੇਸ਼ਾਨ ਨਾ ਕਰੋ।
ਤੁਸੀਂ ਕਿਸ ਪਰ ਤੁਸੀਂ ਕਿਸਾਨ ਕਹਿ ਰਹੇ ਹੋ ਆਪਣੇ ਆਪ ਨੂੰ, ਦੂਜੀ ਤਰਫ ਤੁਸੀਂ ਕਹਿ ਰਹੇ ਹੋ ਪਰੇਸ਼ਾਨ ਕੀਤਾ ਜਾ ਰਿਹਾ।
ਬਿਲਕੁਲ ਜੀ, ਹਿੰਦੂ ਜੱਟ ਆ ਮੈਂ ਹਿੰਦੂ ਜੱਟ ਆ, ਠੀਕ ਹੈ ਜੀ। ਇਹ ਥੋੜੀ ਹੈ ਕਿ ਇਕੱਲੇ ਉਹੀ ਕਿਸਾਨ ਨੇ, ਹਰ ਚੀਜ਼ ਅਸੀਂ ਵੀ ਹੱਥੋਂ ਕੰਮ ਕਰੀਦਾ, ਹੱਥੀਂ ਚੀਜ਼ ਕਰੀਦੀ ਹੈ। ਪਰ ਮੈਂ ਇੱਕ ਚੀਜ਼ ਚਾਹੁੰਦਾ ਵਾਂ ਕਿ ਜਨਤਾ ਨੂੰ ਪਰੇਸ਼ਾਨ ਨਹੀਂ ਅਸੀਂ ਕਰੀਦਾ। ਜਿਹੜਾ ਮਸਲਾ ਸਰਕਾਰਾਂ ਨਾਲ ਬੈਠ ਕੇ ਜਾਂ ਪ੍ਰਸ਼ਾਸਨ ਨਾਲ ਬੈਠ ਕੇ ਮਸਲਾ ਹੱਲ ਟੇਬਲ ਤੇ ਹੱਲ ਹੋਣਾ ਨਾ, ਉਹ ਟੇਬਲ ਤੇ ਹੱਲ ਹੋਣਾ। ਹੁੜਦੰਗੀਆਂ ਪਾ ਕੇ ਜਾਂ ਕਿਸੇ ਹੁੜਦੰਗ ਪਾ ਕੇ ਜਾਂ ਕਿਸੇ ਦਾ ਨੁਕਸਾਨ, ਇਹ ਤੁਸੀਂ ਫਿਰ ਬਾਰਡਰ ਤੇ ਵੀਡੀਓ ਕਰਕੇ ਉਹ ਦੇਖੋ ਜਾਂ ਕਿੰਨੀਆਂ ਸੋਸ਼ਲ ਮੀਡੀਆ ਚੱਲਦੀ ਹੈ, ਮੈਂ ਦੇਖ ਲਓ।
ਹੁੜਦੰਗ ਕਿਹੜਾ ਪਾਇਆ? ਕਿਹੜਾ ਹੁੜਦੰਗ ਪਾਇਆ? ਕਿਹੜਾ ਹੁੜਦੰਗ ਪਾਇਆ?
ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਨੁਕਸਾਨ ਹੋ ਰਹੇ ਨੇ ਆਵਾਜਾਈ।
ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਤੁਸੀਂ ਕਿਹੜਾ ਦੇਖਿਆ?
ਜੇ ਅਸੀਂ ਹੁਣ ਜਾਣਾ ਦਿੱਲੀ, ਦਿੱਲੀ ਰੋਡ ਤੇ ਜਾਣਾ, ਰਸਤਾ ਦੱਸ ਦਿਓ, ਮੈਂ ਕਿਹੜੇ ਰਸਤੇ ਜਾਵਾਂ ਦਿੱਲੀ ਰੋਡ ਤੋਂ, ਮੈਨੂੰ ਦੱਸ ਦਿਓ, ਮੈਨੂੰ ਦੱਸ ਦਿਓ।
ਡਾਇਵਰਸ਼ਨ ਦਿੱਤਾ ਹੈ ਸਰਕਾਰ ਨੇ,
ਮੈਂ ਅੰਬਾਲੇ ਰੋਡ ਤੇ ਦਿੱਲੀ ਰੋਡ ਤੇ ਜਾਣਾ ਰਾਜਪੁਰਾ, ਮੈਂ ਕਿੱਦਾਂ ਲੰਘੂੰਗਾ? ਤੁਸੀਂ ਮੈਨੂੰ ਦੱਸ ਦਿਓ, ਮੈਨੂੰ ਲੰਘਣ ਨੂੰ ਰਸਤਾ ਦਵਾ ਦਿਓ ਕਿ ਅਮਿਤ ਅਰੋੜਾ ਆ ਰਿਹਾ ਜੀ, ਅਮਿਤ ਅਰੋੜਾ ਨੂੰ ਲੰਘਣ ਦਿਓ ਰਸਤਾ, ਹਿੰਦੂ ਜੱਟ ਆ ਰਿਹਾ ਜੀ, ਹਿੰਦੂ ਜੱਟ ਨੂੰ ਲੰਘਣ ਦਿਓ।
ਡਾਇਵਰਸ਼ਨ ਦਿੱਤਾ। ਜਿੱਥੋਂ ਆਮ ਲੋਕੀ ਲੰਘਣਗੇ ਉੱਥੋਂ ਹੀ ਲੰਘਣਗੇ, ਕਿ ਤੁਹਾਡੇ ਲਈ ਵੱਖਰਾ ਰਸਤਾ ਬਣਾਵੇ ਸਰਕਾਰ?
ਤੇ ਉਹ ਰਸਤਾ ਸਾਡਾ ਹੈ ਨਾ, ਉਹ ਰਸਤਾ ਸਾਡਾ ਹੀ ਹੈ, ਸਾਡਾ ਹੀ ਪੰਜਾਬ ਹੈ, ਸਾਡਾ ਹੀ haryana ਹੈ, ਸਾਡੀ ਦਿੱਲੀ ਹੈ, ਸਾਡੀ ਯੂਪੀ ਹੈ।
ਤਾਂ ਕਿਸਾਨਾਂ ਦੀ ਦਿੱਲੀ ਨਹੀਂ, ਉਹ ਦੂਜੇ ਮੁਲਕ ਤੋਂ ਨੇ।
ਅਸੀਂ ਹਿੰਦੁਸਤਾਨੀ ਆ, ਉਹਨਾਂ ਦੀ ਹੈ।
ਨਹੀਂ, ਉਹ ਜਿਹੜੇ ਬੈਠੇ ਦੂਜੇ ਮੁਲਕ ਤੋਂ ਨੇ ਉਹ ਨਹੀਂ, ਉਹ ਦੂਜੇ ਮੁਲਕ ਤੇ ਲਾਉਂਦੇ ਹੋ ਤੁਸੀਂ।
ਮੈਂ ਇਹੀ ਕਹਿ ਰਿਹਾ ਉਹਨਾਂ ਦੀ, ਪਹਿਲਾਂ ਗੱਲ ਤੇ ਸੁਣ ਲਓ, ਉਹ ਵੀ ਉਹਨਾਂ ਦੀ ਹੈ, ਕਿਸਾਨ ਵੀ ਮੇਰੇ ਭਰਾ ਹੀ ਨੇ। ਜਦੋਂ ਉਹਨਾਂ ਨੂੰ ਕੁਛ ਹੁੰਦਾ ਮੇਰਾ ਦਿਲ ਦੁਖਦਾ ਹੈ, ਮੇਰਾ ਦਿਲ ਦੁਖਦਾ ਹੈ। ਜਦੋਂ ਅੰਜੂ ਗੈਸ ਦੇ ਗੋਲੇ ਫਟਦੇ ਮੇਰਾ ਦਿਲ ਦੁਖਦਾ ਹੈ।
ਦਿਲ ਦੁਖਦਾ ਤਾਂ ਫਿਰ ਉਹਨਾਂ ਦੇ ਖਿਲਾਫ ਹੀ, ਫਿਰ ਉਹਨਾਂ ਦੇ ਖਿਲਾਫ ਹੀ ਤੁਸੀਂ ਬੋਲਦੇ ਹੋ, ਦੁਖਦਾ ਤਾਂ।
ਮੈਂ ਉਹਨਾਂ ਦੇ ਖਿਲਾਫ ਨਹੀਂ ਬੋਲਦਾ ਪਿਆ, ਮੈਂ ਇਹ ਕਹਿ ਰਿਹਾ ਕਿ ਜਨਤਾ ਪਰੇਸ਼ਾਨ ਹੋ ਰਹੀ ਹੈ, ਜਾਂ ਫਿਰ ਤੁਸੀਂ ਗੱਲ ਨਹੀਂ ਸਮਝ ਰਹੇ। ਆਮ ਬੰਦਾ ਪਰੇਸ਼ਾਨ ਹੋ ਰਿਹਾ, ਵਪਾਰੀ ਪਰੇਸ਼ਾਨ ਹੋ ਰਿਹਾ।
ਬਿਲਕੁਲ, ਅਮਿਤ ਅਰੋੜਾ ਸਾਡੇ ਨਾਲ ਸੀਗੇ, ਸ਼ਿਵ ਸੈਨਾ ਦੇ ਆਗੂ ਨੇ। ਇੱਕ ਤਰਫ ਆਪਣੇ ਆਪ ਨੂੰ ਕਿਸਾਨ ਵੀ ਦੱਸਦੇ ਨੇ, ਦੂਜੀ ਤਰਫ ਕਹਿੰਦੇ ਨੇ ਕਿ ਕਿਸਾਨਾਂ ਵੱਲੋਂ ਹੁੜਦੰਗ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ, ਆਮ ਲੋਕੀ ਕਿੱਥੇ ਜਾਣ, ਵਪਾਰੀ ਕਿੱਥੇ ਜਾਣ। ਸਾਰੀ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ।